ਸਤਿ ਸ੍ਰੀ ਅਕਾਲ ਦੋਸਤੋ, ਇਸ ਵਕਤ ਆਪਾਂ ਬੈਠੇ ਸੀਗੇ ਕੋਰੇ ਵਾਲਾ ਪਿੰਡ ਸੰਘਾ ਫਾਰਮ ਤੇ। ਨਾਲ ਆਪਣੇ ਜਿਹੜੇ ਬਾਪੂ ਜੀ ਹੈਗੇ ਆ, ਬਾਪੂ ਰਾਜ ਸਿੰਘ ਜੀ। ਬਾਪੂ ਜੀ, ਸਤਿ ਸ੍ਰੀ ਅਕਾਲ ਸਭ ਤੋਂ ਪਹਿਲਾਂ ਤਾਂ ਤੁਹਾਨੂੰ, ਹਨਾ, ਤੇ ਸਾਰੇ ਵੀਰਾਂ ਨੂੰ, ਨਾਲ ਬਾਈ ਹਰਪ੍ਰੀਤ ਦਾ, ਹਰਪ੍ਰੀਤ ਦੇ ਉਦਮ ਸਦਕਾ ਹੀ ਅੱਜ ਇਕੱਠੇ ਹੋਏ ਆ ਸਾਰੇ।
ਸਤਿ ਸ੍ਰੀ ਅਕਾਲ ਭਾਈ।
ਤੇ ਬਾਪੂ ਜੀ ਨਾਲ ਗੱਲਾਂ ਬਾਤਾਂ, ਕਿਉਂਕਿ ਬਾਪੂ ਜੀ ਦੀਆਂ ਗੱਲਾਂ ਬਾਤਾਂ ਹਰ ਇੱਕ ਬੰਦਾ ਸੁਣਦਾ ਵਾ, ਹਰ ਇੱਕ ਬੰਦਾ ਚਾਹੁੰਦਾ ਕਿ ਕੋਈ ਨਾ ਕੋਈ ਸਾਨੂੰ ਨੁਕਤਾ ਮਿਲ ਜੂ, ਕੋਈ ਨਾ ਕੋਈ ਚੀਜ਼ ਮਿਲ ਜੂਗੀ। ਤੇ ਬਾਪੂ ਜੀ, ਘੋੜਿਆਂ ਬਾਰੇ ਆਪਾਂ ਹਰ ਇੱਕ ਬੰਦਾ ਜਦੋਂ ਤੁਹਾਡੇ ਤੋਂ ਪੁੱਛਦਾ ਵੀ ਯਾਰ ਘੋੜਾ ਬਾਪੂ ਜੀ ਕਿਹੋ ਜਿਹਾ ਲਈਏ, ਕਿਹੋ ਜਿਹਾ ਫਾਰਮ ਬਣਾਈਏ, ਹਨਾ?
ਹਾਂਜੀ।
ਤੇ ਜੇ ਮੈਂ ਮੇਰੇ ਹਿਸਾਬ ਨਾਲ ਜੇ ਉਸ ਤੋਂ ਪਹਿਲਾਂ ਜੇ ਬੰਦਾ ਇਹ ਸੋਚੇ ਕਿ ਵੀ ਜਿਹੜਾ ਘੋੜੇ ਰੱਖਣ ਵਾਲਾ ਬੰਦਾ ਵਾ, ਉਹ 'ਚ ਕੀ ਗੁਣ ਹੋਣੇ ਚਾਹੀਦੇ ਆ, ਉਹ ਸਭ ਤੋਂ ਮੇਨ ਆ ਮੈਨੂੰ ਲੱਗਦਾ, ਫੇਰ ਹੀ ਅੱਗੇ ਘੋੜੇ ਨੂੰ ਉਹ ਪਾਲ ਸਕਦਾ ਵਾ।
ਵੇਖੋ ਜੀ, ਸ਼ੌਂਕ ਹੋਣਾ ਚਾਹੀਦਾ।
ਹਾਂਜੀ।
ਸ਼ੌਂਕ ਦਾ ਮੁੱਲ ਨਹੀਂ ਗਾ।
ਹਾਂਜੀ।
ਜੇ ਸ਼ੌਂਕ ਹੀ ਨਾ ਹੋਇਆ, ਬੰਨੀ ਰੁੱਧੀ ਦਾ, ਫਿਰ ਉਹ ਬੰਦਾ ਕਾਮਯਾਬ ਨਹੀਂ ਹੋ ਸਕਦਾ।
ਉਹੀ ਆ ਵੀ ਉਹ ਪੈਸਾ ਲਾਤਾ ਜੀ ਜਾਂ ਸਾਰਾ ਕੁਝ ਕਰਤਾ, ਆਪਾਂ ਫਾਰਮ ਬਣਾ ਲਿਆ, ਹਨਾ, ਜੇ ਬੰਦੇ 'ਚ ਉਹ ਗੁਣ ਹੀ ਨਾ ਹੋਏ, ਕਿਉਂਕਿ ਬੰਦੇ ਤਾਂ ਰੱਖ ਕੇ ਆਪਾਂ ਸੰਭਾਈ ਤਾਂ ਕਰਾ ਲਾਂਗੇ, ਪੱਠੇ ਤਾਂ ਪਵਾ ਲਾਂਗੇ, ਪਰ ਜਿਹੜੀ ਉਹ ਦੇਖਭਾਲ ਆ ਉਹ ਚੀਜ਼ ਨਹੀਂ ਹੋਣੀ, ਹਨਾ।
ਹਾਂਜੀ। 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 ਹਾਂਜੀ।
ਉਹਦੇ ਲਈ ਤੁਸੀਂ ਕੀ ਕਹਿਣਾ ਚਾਹੁੰਦੇ ਵੀ ਬੰਦੇ 'ਚ ਕੀ ਗੁਣ ਕਿਹੋ ਜਿਹੇ ਚਾਹੀਦੇ? ਸ਼ੌਂਕ ਤਾਂ ਚਲੋ ਹੈਗਾ ਹੀ, ਜਿਹੜਾ ਸ਼ੌਂਕ ਹੀ ਆ ਬੰਦਾ, ਕਈ ਤਾਂ ਬੰਦੇ ਉਹੀ ਸ਼ੌਂਕ ਸੋਚ ਲੈਂਦੇ ਯਾਰ ਚਲੋ ਆਪਾਂ ਸ਼ੌਂਕੀਆ ਤੌਰ ਤੇ ਲੈ ਆਉਣੇ ਇੱਕ ਅੱਧਾ।
ਉਹ ਸ੍ਰੀਮਾਨ ਜੀ ਇਉਂ ਹੈ ਵੀ ਸੁਬਾਹ ਸ਼ਾਮ ਜਾਨਵਰ 'ਚ ਨਿਗਾਹ ਮਾਰੋ, ਵੇਖੋ ਖੜ੍ਹਾ, ਪੱਠੇ ਚਰਦਾ, ਤੋਰਿਆ, ਲੰਗ ਲੁੰਗ ਤਾਂ ਨਹੀਂ ਮਾਰਦਾ।
ਹਾਂਜੀ। ਹਾਂਜੀ। ਹੂੰ। ਹਾਂਜੀ।
ਜੇ ਘੋੜਾ ਦੋ ਜਾਂ ਤਿੰਨ ਵਾਰੀ ਉੱਠ ਕੇ ਬਹਿੰਦਾ, ਜਾਣੋ ਘੋੜਾ ਢਿੱਲਾ।
ਹਾਂਜੀ।
ਜੇ ਪਰਖ ਪਛਾਣ ਨਾ, ਫੇਰ ਰੱਖਣ ਦਾ ਫਾਇਦਾ।
ਫਾਇਦਾ ਨਹੀਂ ਜੀ, ਬਿਲਕੁਲ ਜੀ। ਤੇ ਤੁਹਾਨੂੰ ਤਾਂ ਬਾਪੂ ਜੀ ਬਹੁਤ ਲੰਮਾ ਟਾਈਮ ਹੋ ਗਿਆ, ਤੁਸੀਂ ਫਿਰ ਬਚਪਨ ਤੋਂ ਹੀ ਇਸ ਪਾਸੇ ਆ ਗਏ ਜਾਂ ਜਵਾਨੀ 'ਚ ਆ ਗਏ ਜੀ?
ਨਹੀਂ ਜੀ, ਬਚਪਨ ਤੋਂ ਹੀ ਸ਼ੌਂਕ ਸੀ, ਪਹਿਲਾਂ ਤੋਂ ਹੀ।
ਅੱਛਾ ਜੀ, ਠੀਕ ਹੈ।
ਹਾਂਜੀ।
ਤੇ ਉਦੋਂ ਤੋਂ ਫਿਰ ਤਾਂ ਸਾਰੀਆਂ ਜਿੰਨੀਆਂ ਨਸਲਾਂ ਆਪਣੇ ਪੰਜਾਬ 'ਚ ਹੈਗੀਆਂ, ਸਾਰੀਆਂ ਬਾਰੇ ਪੂਰਾ ਗਿਆਨ ਹੋਊਗਾ ਜੀ?
ਉਹ ਵੇਖੋ ਜੀ, ਗਿਆਨ ਤਾਂ ਕਿੰਨਾ, ਪਰ ਓਨਾ ਨਹੀਂ ਪੁੱਜਿਆ ਜਾਂਦਾ। ਮਾੜਾ ਮਾੜਾ ਗਿਆਨ ਸੀਗਾ ਵੀ ਆਹ ਚੰਗੀ ਹੈ ਨਸਲ, ਆਹ ਚੰਗੀ ਹੈ।
ਹਾਂਜੀ।
ਆਪਣੇ ਅੱਜ ਤੋਂ 40-50 ਸਾਲ ਪਹਿਲਾਂ ਰਾਵੀ ਚਨਾਅ ਦੀਆਂ ਘੋੜੀਆਂ ਹੁੰਦੀਆਂ ਸੀ, ਜਿਹਦੇ 'ਤੇ ਦੋ ਦੋ ਜਾਣੇ ਬੈਠੇ ਹੋਣੇ। ਹੁਣ ਕੋਈ ਬਹਿੰਦਾ ਤਾਂ ਮੈਂ ਵੇਖਿਆ ਨਹੀਂ।
ਹਾਂਜੀ।
ਜੇ ਫੜ ਕੇ ਲਈ ਫਿਰਦੇ ਆ, ਜੇ ਆੜ ਊੜ ਲੰਘਾਉਣੀ ਤਾਂ ਆਖੀਦਾ ਬਾਈ ਮਗਰੋਂ ਹੱਕੀ ਟੱਪ ਜੇ।
ਹਾਂਜੀ।
ਅਤੇ ਉਦੋਂ ਦੂਹਰੀਆਂ ਵਾਗਾਂ ਪਾਈਆਂ ਹੋਣੀਆਂ, ਦੋ ਬੈਠੇ ਹੋਣੇ, ਕਿਉਂ ਉਦੋਂ ਤੋਰੇ ਫੇਰੇ ਦਾ ਸਾਧਨ ਹੈ ਨਹੀਂ ਸੀ। ਹੁਣ ਕਾਰਾਂ ਜੀਪਾਂ।
ਬਿਲਕੁਲ ਜੀ।
ਪਰ ਸ਼ੌਂਕ ਹੁਣ ਹੈ, ਸ਼ੌਂਕ ਹੈਗਾ ਪੈਸੇ ਦਾ ਵੀ ਵਪਾਰ ਦਾ।
ਹਾਂਜੀ। ਵਪਾਰ ਦਾ ਜੀ।
ਵਪਾਰ ਦਾ।
ਉਦੋਂ ਹਰ ਇੱਕ ਘਰੇ ਸਵਾਰ ਹੁੰਦਾ ਸੀ ਬੰਦਾ, ਹੁਣ ਜੇ ਆਪਾਂ ਕਿਤੇ ਘੋੜਿਆਂ ਦਾ ਕੰਪੀਟੀਸ਼ਨ ਨਾਲ ਸਵਾਰ ਲੱਭਣਾ ਪੈਂਦਾ ਜੀ, ਹਨਾ?
ਲੱਭਣਾ, ਉਹ ਸਵਾਰ ਕਿਹੜਾ ਮਿਲਦੇ ਜੀ, ਉਹ ਆਂਦੇ 40 ਚਾ ਘੋੜੇ ਦਾ ਮੁੱਲ ਉਹ ਪਾਲਦੇ ਆ।
ਅੱਛਾ ਜੀ।
ਹਾਂ।
ਕਈਆਂ ਨੂੰ ਵਾਗਾਂ ਨਹੀਂ ਫੜਨੀਆਂ ਆਉਂਦੀਆਂ, ਕਹਿੰਦਾ ਮੈਂ ਸਵਾਰ ਹਾਂ।
ਹਾਂਜੀ।
ਇਸ ਤਰ੍ਹਾਂ ਬਈ ਹੁਣ ਆਪ ਦਾ ਮਤਲਬ ਹੈ ਵੀ ਜੇ ਤਾਂ ਸ਼ੌਂਕ ਹੈ ਤਾਂ ਬੰਦਾ ਮਾੜਾ ਮੋਟਾ ਬਹਿੰਦਾ, ਵਾਗ ਫੜਨੀ ਆਉਂਦੀ।
ਹਾਂਜੀ ਹਾਂਜੀ।
ਜਿੰਨੇ ਦੂਜੇ ਨੂੰ ਤਾਂ ਕਈਆਂ ਨੂੰ ਪਤਾ ਹੀ ਨਹੀਂ ਗਾ ਵੀ ਕਿਵੇਂ, ਕਈਆਂ ਜਿਵੇਂ ਗਧੀ 'ਤੇ ਬੈਠੇ ਐਂ ਵਾਗਾਂ ਫੜ ਕੇ ਬਹਿੰਦੇ।
ਹਾਂਜੀ।
ਵਾਗ ਇੱਥੇ ਚਾਹੀਦੇ ਇੱਕ ਸਿੱਧੀਆਂ, ਜਦੋਂ ਘੋੜੇ ਦਾ ਮੂੰਹ ਸਿੱਧਾ ਉਦੋਂ ਘੋੜਾ ਚੱਲੂਗਾ।
ਠੀਕ ਹੈ। ਠੀਕ ਹੈ ਜੀ।
ਵਾਗ ਸਹਾਰੇ ਨਾ ਕਰੋ, ਕਈ ਕੱਸਦੇ ਆ ਫਿਰ ਉਹ ਘੋੜਾ ਨੇੜੇ ਨੇੜੇ ਪੈਰ ਧਰਦਾ, ਘੋੜਾ ਸਿੱਧਾ ਤੁਰੇ ਖੁੱਲ੍ਹਾ, ਸ਼ਾਹ ਗਾਮ ਉਹਨੂੰ ਆਂਹਦੇ, ਸ਼ਾਹ ਗਾਮ।
ਹਾਂਜੀ। ਠੀਕ ਹੈ। ਤੇ ਬਾਪੂ ਜੀ, ਜਿਹੜੇ ਹੁਣ ਜਿਵੇਂ ਜਿਹੜੇ ਬੰਦਿਆਂ ਦੇ ਘੋੜੇ ਜਿਵੇਂ ਰੱਖੇ ਹੁੰਦੇ ਆ, ਜਾਂ ਪਹਿਲਾਂ ਤੁਹਾਡੇ ਜਦੋਂ ਤੁਸੀਂ ਆਨੇ, ਤੁਸੀਂ ਤਾਂ ਬਚਪਨ ਤੋਂ ਇਸ ਕੰਮ 'ਚ ਆ, ਮੇਰੇ ਹਿਸਾਬ ਨਾਲ ਜਿਹੜਾ ਬੰਦਾ ਘੋੜਾ ਪਾਲਕ ਆ ਉਹਦਾ ਸਰੀਰ ਬਹੁਤ ਫਿੱਟ ਰਹੂਗਾ ਜੇ ਬੰਦਾ ਸਵਾਰੀ ਕਰਦਾ,
ਹਾਂਜੀ ਹਾਂਜੀ, ਹੈ ਤਾਂ ਸਹੀ, ਬੜਾ ਫਰਕ ਹੈ।
ਹੈ ਨਾ ਜੀ?
ਹਾਂ
ਕਿਉਂਕਿ ਹੋਰ ਜੇ ਕਹੀਏ ਵੀ ਆਪਾਂ ਇਕੱਲਾ ਵੈਸੇ ਆਪਾਂ ਵਪਾਰਕ ਤੌਰ 'ਤੇ ਆ ਫੇਰ ਤਾਂ ਨਹੀਂ, ਪਰ ਜੇ ਸਵਾਰੀ ਕਰਨੀ ਆ, ਸਵਾਰੀ ਵੀ ਸੁਬਾਹ ਸ਼ਾਮ ਉਸ ਹਿਸਾਬ ਨਾਲ ਤਰੀਕੇ ਨਾਲ ਹੋਵੇ, ਹੈ ਨਾ ਜੀ?
ਹਾਂਜੀ। ਵੇਖੋ ਜੀ, ਸਵਾਰੀ ਹੁਣ ਕੰਮਾਂ ਦੇ ਲਾਂਝੇ ਐ ਜੇ ਹੈ, ਕੰਮ ਮੁੱਕਦੇ ਹੀ ਨਹੀਂ ਗੇ।
ਹਾਂਜੀ। ਬਿਲਕੁਲ, ਇਹ ਤਾਂ ਹੈ ਹੀ ਹੈ ਜੀ, ਪਰ ਇਹ ਵੀ ਇੱਕ ਕੰਮ ਹੀ ਹੈ ਜੇ ਆਪਾਂ ਇਹਨੂੰ ਆਪਾਂ ਉਸ ਤਰੀਕੇ ਨਾਲ ਕਰਾਂਗੇ ਤਾਂ।
ਹੈ ਤਾਂ ਕੰਮ ਜੀ, ਹੁਣ ਇੰਨਾ ਰਸਤੇ ਹੀ ਨਹੀਂ ਗੇ।
ਹਾਂਜੀ।
ਕਿਤੇ ਤੁਸੀਂ ਵੇਖੋ ਰਾਹ ਖੁੱਲ੍ਹਾ ਹੈ, ਕਿਤੇ ਵਿਰਲਾ ਰਾਹ ਹੋਊ, ਕੱਚਾ ਨਹੀਂ, ਪੱਕੀਆਂ ਸੜਕਾਂ, ਗੱਡੀਆਂ ਕੋਈ ਐਂ ਦੀ ਲੰਘੀ, ਕੋਈ ਐਂ ਦੀ ਲੰਘੀ।
ਨਹੀਂ ਮਿਲਦਾ। ਹਾਂਜੀ।
ਸਮਾਂ ਸਮਾਂ ਇਹ।
ਇਹ ਤਾਂ ਹੈਗਾ ਜੀ, ਸਮੇਂ ਦਾ ਫਰਕ ਹੈਗਾ ਵਾ। ਅੱਗੇ ਤਾਂ ਟਿੱਬੇ ਵਾਧੂ ਹੁੰਦੇ ਸੀਗੇ, ਥਾਂ ਥਾਂ 'ਤੇ ਟਿੱਬਿਆਂ ਦੇ ਲਈ ਫਿਰਨਾ ਜਿੱਥੇ ਮਰਜ਼ੀ ਖੁੱਲ੍ਹੇ ਥਾਂ।
ਉਦੋਂ ਕੱਚੇ ਰਸਤੇ ਹੁੰਦੇ ਸੀ, ਸਾਧਨ ਹੈ ਨਹੀਂ ਸੀ ਸਵਾਰੀ ਦਾ, ਸੀ ਉੱਠ ਘੋੜੀ ਦੀ ਸਵਾਰੀ ਹੁੰਦੀ ਸੀ।
ਹਾਂਜੀ।
ਕਈ ਘੋੜੀਆਂ ਇਹੋ ਜਿਹੀਆਂ ਸੀ, ਕੇਰਾਂ ਅਸੀਂ ਇੱਕ ਘੋੜੀ ਕੁੱਸਿਓਂ ਆਈ, ਸਾਡੀ ਹਰਨੀ ਰੱਖੀ ਸੀ, ਬਾਪੂ ਜੀ ਆਂਦਾ ਵੀ ਫਲਾਨੇ ਦੇ ਉਹ ਮੈਂਬਰਾਂ ਦੀ ਘੋੜੀ ਲਿਆਓ, ਮੈਂ ਲਾਹ ਨੂੰ ਜਾ ਕੇ ਆਉਣਾ।
ਹੂੰ। ਹਾਂਜੀ।
ਘੋੜੀ ਲਿਆਂਦੀ, ਉਹਨੂੰ ਪੱਠੇ ਦਾਣੇ ਪਾਤੇ, ਹਰਨੀ ਫਿਰਦੀ ਸੀ ਵਿਹੜੇ 'ਚ ਭੱਜੀ, ਜਿੱਧਰ ਨੂੰ ਹਰਨੀ ਜਾਵੇ ਉੱਧਰ ਨੂੰ ਘੋੜੀ ਹੋ ਜੇ ਪੌੜ ਮਾਰੇ।
ਅੱਛਾ ਜੀ।
ਪੱਠੇ ਉਹਨੇ ਕਾਹਦੇ ਖਾਣੇ ਸੀ?
ਹਾਂਜੀ।
ਉਹ ਜਦੋਂ ਉਹਨਾਂ ਦੇ ਘਰੇ ਛੱਡਣ ਗਏ, ਮੈਂ ਕਿਹਾ ਯਾਰ ਬਲਵੀਰ ਸਿਆਂ, ਘੋੜੀ ਨੇ ਪੱਠੇ ਹੀ ਨਹੀਂ ਖਾਧੇ, ਜਿੱਧਰ ਨੂੰ ਹਰਨੀ ਆ। ਉਹ ਆਂਦਾ ਸਾਡੇ ਉੱਥੇ ਨਾਨਾ ਹਰਨਾ ਮਗਰ ਲਾਉਂਦਾ ਸੀ, ਤੁਸੀਂ ਵੇਖ ਲਓ ਵੀ ਹਰਨ ਕਿੰਨਾ ਤੇਜ਼ ਦੌੜਦਾ, ਇੰਨੇ ਇੰਨੀਆਂ ਘੋੜੀਆਂ ਉਦੋਂ ਦੌੜਦੀਆਂ ਤੇਜ਼।
ਅੱਛਾ ਜੀ। ਕਿਤੇ ਹਾਂਜੀ। ਤੇ ਉੱਤੇ ਜਿਹੜਾ ਉਹਨੂੰ ਦੌੜਾਉਣ ਵਾਲਾ ਸਵਾਰ ਉਹ ਕਿੰਨਾ ਤੇਜ਼ ਹੋਊਗਾ ਜੀ।
ਹਾਂਜੀ, ਤੇਜ਼ ਜਾਨਵਰ ਹੀ ਉਦੋਂ ਚੰਗੇ ਸੀ, ਘੋੜੀਆਂ ਸੂਏ ਟੱਪ ਜਾਂਦੀਆਂ ਘੋੜੀਆਂ, ਸੂਏ ਕਸੀਆਂ।
ਅੱਛਾ ਜੀ। ਬਿਲਕੁਲ। ਤੇ ਬਾਪੂ ਜੀ, ਜੇ ਆਪਾਂ ਸਵਾਰੀ ਵਾਸਤੇ ਕਹੀਏ, ਕਿਹੜੀ ਸਭ ਤੋਂ ਵਧੀਆ ਨਸਲ ਕਿਹੜੀ?
ਹਾਂਜੀ। ਵੇਖੋ, ਇਹ ਆਪੋ ਆਪਣੇ ਖਿਆਲ ਆ ਜੀ। ਮੈਂ ਤਾਂ ਸਭ ਤੋਂ ਸਿੰਧੀ ਨਸਲ ਨੂੰ ਕਿਤਾਬ ਦਿੰਦਾ, ਸਿੰਧੀ ਨਸਲ ਜਿਗਰੀ ਤੁਰੂਗੀ,
ਠੀਕ ਹੈ ਜੀ।
ਚਾਲ ਤੁਰਦੀ ਉਹ ਵੀ ਆ।
ਹਾਂਜੀ।
ਅਤੇ ਹੁਣ ਤਾਂ ਮਾਰਵਾੜੀ ਆ ਜ਼ਿਆਦੇ, ਕਿਉਂ ਕੰਨ ਜੋੜਦਾ, ਜਿੰਨਾ ਘੋੜਾ ਕੰਨ ਜੋੜਦਾ ਦਿਲ ਦਾ ਕਹਿ ਰਹੂਗਾ, ਜਿੰਨਾ ਘੋੜਾ ਕੰਨ ਖੁੱਲ੍ਹਾ ਦਲੇਰ ਹੋਊਗਾ ਦਿਲ ਦਾ, ਦਲੇਰ ਹੋਊਗਾ।
ਹਾਂਜੀ। ਅੱਛਾ ਜੀ, ਉਹਨਾਂ ਦਲੇਰ ਹੋਊਗਾ।
ਸਭ ਤੋਂ ਰੰਗ ਪਿਆਰਾ ਤੇਲੀਆ।
ਤੇਲੀਆ, ਠੀਕ ਹੈ। ਤੇ ਬਾਪੂ ਜੀ, ਅੱਜ ਦੇ ਟਾਈਮ ਜਿਵੇਂ ਹੁਣ ਤਾਂ ਨੁਕਰੇ ਦਾ ਕਰੇਜ਼ ਹੱਦ ਤੋਂ ਜ਼ਿਆਦਾ ਹੋ ਗਿਆ ਇਹ, ਤੇ ਇਹਦੇ ਬਾਰੇ ਥੋੜ੍ਹਾ ਜਿਹਾ ਚਾਨਣਾ ਪਾਇਓ।
ਅੱਛਾ ਸ੍ਰੀਮਾਨ ਜੀ, ਕਈ ਭੈਣ ਭਰਾ ਗੁੱਸਾ ਮੰਨਣਗੇ, ਵੀਰ ਘੋੜੀਆਂ ਵਾਲੇ।
ਹਾਂਜੀ।
ਅੱਜ ਤੋਂ 50 ਸਾਲ ਨੁਕਰੇ ਰੰਗ ਨੂੰ ਬੁੱਢੇ ਲੈਂਦੇ ਨਹੀਂ ਸੀ, ਆਂਹਦੇ ਮੱਖੀਆਂ ਦਾ ਖੌਅ ਆ।
ਠੀਕ ਹੈ ਜੀ।
ਹੁਣ ਹੇਠਲੀ ਉੱਤੇ ਆਈ, ਹੁਣ ਨੁਕਰੇ ਦੀ ਕਦਰ ਹੈ।
ਉਹੀ ਗੱਲ ਹੋ ਗਈ ਹੈ ਨਾ, ਜਿਵੇਂ ਜਿਵੇਂ ਉਹ ਜ਼ਮੀਨਾਂ ਵਾਲੀ ਗੱਲ ਹੋ ਗਈ, ਜਿਹੜਾ ਸੜਕ ਦੇ ਨੇੜੇ ਵਾਲੀ ਜ਼ਮੀਨ ਨਹੀਂ ਲੈਂਦਾ ਸੀਗਾ, ਅੱਜ ਉਹ ਜ਼ਮੀਨ ਮਹਿੰਗੀ ਹੋ ਗਈ ਹੈ।
ਮਹਿੰਗੀ ਹੋ ਗਈ।
ਤੇ ਪਹਿਲਾਂ ਸਿਆਣੇ ਬੰਦੇ ਉਹ ਕਹਿੰਦੇ ਨਹੀਂ ਯਾਰ, ਇਹ ਤਾਂ ਖਰਾਬ ਹੋਊਗੀ ਜ਼ਮੀਨ।
ਇਹ ਫਿਰ ਇਹ ਯੁੱਗ ਆ ਗਿਆ ਜੀ, ਹੇਠਲੀ ਉੱਤੇ ਆਈ ਹੈ।
ਉਹੀ ਹੋ ਗਈ, ਹਾਂਜੀ। ਤੇ ਵੈਸੇ ਜੇ ਸਵਾਰੀ ਵਾਕਈ ਉਹ ਗੱਲ ਉਹੀ ਆ ਗਈ ਫਿਰ ਸਿਆਣੇ ਬੰਦਿਆਂ ਵਾਲੀ, ਜਿਹੜੀ ਤੁਸੀਂ ਕਹਿੰਦੇ ਮੱਖੀਆਂ ਦਾ ਖੌਅ, ਵੀ ਸਵਾਰੀ ਵੀ ਉਨੀ ਫਿਰ ਹੈ ਨਹੀਂ, ਜਿਵੇਂ ਤੁਸੀਂ ਕਹਿੰਦੇ ਸਿੰਧੀ ਦੀ ਸਵਾਰੀ ਜਿਹੜੀ ਹੈਗੀ ਉਹਦੇ ਵਰਗੀ ਰੀਸ ਹੀ ਨਹੀਂ।
ਹਾਂ ਜੀ, ਉਹ ਜਿਗਰੀ ਤੁਰਨਗੇ। ਜਿਹੜਾ ਸਿੰਧੀ ਹੈ,
ਹਾਂਜੀ।
ਉਹਦਾ ਬੱਚਾ ਤੁਸੀਂ ਭਾਵੇਂ ਤਰਾਇਓ ਨਾ ਤਰਾਇਓ, ਜਿਗਰੀ ਤੁਰੂਗਾ।
ਠੀਕ ਹੈ ਜੀ, ਸਹੀ ਆ। ਤੇ ਬਾਪੂ ਜੀ, ਜਿਹੜੇ ਹੁਣ ਕਿਵੇਂ ਕਈ ਵਾਰ ਕੋਈ ਨਿੱਕੀਆਂ ਮੋਟੀਆਂ ਬਿਮਾਰੀਆਂ ਆ ਜਾਂਦੀਆਂ ਵਾ, ਤੁਸੀਂ ਤਾਂ ਫਿਰ ਘਰੇ ਬਹੁਤ ਇਹੋ ਜਿਹੀਆਂ ਚੀਜ਼ਾਂ ਆਪ ਦੇਸੀ ਤਿਆਰ ਕਰ ਲੈਂਦੇ ਹੋਵੋਗੇ।
ਵੀ ਗੱਲ ਇਉਂ ਆ ਸ੍ਰੀਮਾਨ ਜੀ, ਜੇ ਹੁਣ ਬੋਲੀਏ ਕਈ ਗੱਲ ਕਿਸੇ ਦੇ ਉਲਟ ਵੀ ਜਾਊ।
ਹਾਂਜੀ।
ਕਈ ਡਾਕਟਰ ਗੁੱਸਾ ਵੀ ਮੰਨਣਗੇ।
ਹਾਂਜੀ।
ਇਹ ਡਿੱਗ ਡਿੱਗ ਸਵਾਰ ਹੋਈਦਾ।
ਠੀਕ ਹੈ।
ਮੇਰੇ ਕਮ ਸੇ ਕਮ 80 ਜਾਨਵਰ ਮਰੇ ਆ।
ਅੱਛਾ ਜੀ।
ਫਿਰ ਮੈਂ ਹੌਲੀ ਹੌਲੀ ਪਤਾ ਲੱਗਦਾ ਰਿਹਾ, ਐਂ ਕਰਨਾ, ਐਂ ਕਰਨਾ, ਪਰ ਫੇਰ ਵੀ ਨਿਕਲ ਜਾਂਦੇ। ਹੁਣ ਮੇਰੀ ਪਰਸੋਂ 'ਚ ਹੋ ਗਏ 5-7 ਦਿਨ ਘੋੜੀ ਮਰੀ, ਮੈਂ ਨਾ ਨੇੜੇ ਨੇੜੇ ਨਹੀਂ ਹੋਣੀ ਹੈ ਜੀ ਘੋੜੀ।
ਠੀਕ ਹੈ ਜੀ। ਉਹ ਕੀ ਕਾਰਨ ਤੁਸੀਂ ਕੀ ਦੇਖਿਆ ਬਰੋ ਤੁਸੀਂ ਵੀ?
ਉਹ ਮੈਨੂੰ ਤਾਂ ਜੀ ਇਹ ਮਲੂਮ ਹੋਇਆ, ਮਹਿਸੂਸ ਹੋਇਆ ਵੀ ਉਹਦੇ ਅੱਗੇ ਬੁੱਢੇ ਆਂਦੇ ਸੀ ਵੀ ਭੈੜੀ ਗਲ ਘੋਟੂ ਆ ਗਿਆ।
ਹਾਂਜੀ।
ਉਹ ਬਿਮਾਰੀ ਆਈ, ਚੰਦ ਘੰਟਿਆਂ 'ਚ ਗੁਜ਼ਰ ਗਈ ਉਹ।
ਠੀਕ ਹੈ। ਇਹਦੇ ਵਿੱਚ ਇੱਕ ਆਪਾਂ ਇਹ ਵੀ ਦੱਸ ਦਈਏ, ਕਿਉਂਕਿ ਤੁਸੀਂ ਦੱਸਿਆ ਵੀ ਹੋਰ ਵੀ ਕਈ ਵੀਰਾਂ ਦੇ ਫੋਨ ਆਏ ਤੁਹਾਨੂੰ ਵੀ ਯਾਰ ਸਾਡੇ ਵੀ ਐਂ ਨੁਕਸਾਨ ਹੋਇਆ।
ਉਹ ਜੀ ਇੱਕ ਤਾਂ ਮੈਨੂੰ ਭੂੰਦੜ ਪਿੰਡ ਤੋਂ ਆਇਆ ਫੋਨ।
ਹਾਂਜੀ।
ਇੱਕ ਮੈਨੂੰ ਸੰਗਰੂਰ ਵੱਲੋਂ ਆਇਆ।
ਹਾਂਜੀ।
ਆਂਹਦੇ ਜੀ ਸਾਡੀ ਘੋੜੀ ਇਸ ਤਰ੍ਹਾਂ ਕਰਕੇ ਦਰਦ ਵੀ ਮੰਨਦੀ ਹੈ ਤੇ ਥੋੜ੍ਹੀ ਥੋੜ੍ਹੀ ਲਿੱਦ, ਥੋੜ੍ਹਾ ਥੋੜ੍ਹਾ ਪਿਸ਼ਾਬ ਕਰਦੀ। ਮੈਂ ਕਿਹਾ ਸੂਲ ਹੁੰਦਾ ਉਦੋਂ।
ਹਾਂਜੀ, ਠੀਕ ਹੈ।
ਸੂਲ ਤੋਂ ਫਿਰ ਮਾੜਾ ਮਾੜਾ ਫਰੇਵਾਂ ਹੋਇਆ, ਗਲ ਦਵਾਈ ਦਿੰਦੇ ਸੀ, ਇਹ ਲੰਘਦੀ ਨਹੀਂ, ਗਲ ਦੀ ਬਿਮਾਰੀ ਹੈ।
ਯਾਨੀ ਕਿ ਵੀ ਆਹ ਦਿਨ ਗੌਰ ਕਰਨ ਵਾਲੇ ਹੈਗੇ ਆ ਹੁਣ, ਹਨਾ ਜੀ?
ਮੱਖੀ, ਅੱਜ ਕੱਲ੍ਹ ਮੱਖੀ ਬਹੁਤ ਹੈ, ਚਿੱਟੀ ਜਿਹੀ ਮੱਖੀ।
ਹਾਂਜੀ ਹਾਂਜੀ, ਉਹਦੇ ਕਰਕੇ ਕੋਈ ਨਾ ਕੋਈ ਉਹ ਨੁਕਸਾਨ ਉਹਦੇ ਕਰਕੇ ਹੀ ਹੋ ਰਿਹਾ ਵਾ।
ਹਾਂਜੀ।
ਬਿਲਕੁਲ ਜੀ। ਤੇ ਬਾਪੂ ਜੀ, ਤੁਸੀਂ ਫਿਰ ਵਪਾਰ ਲਾਈਨ 'ਚ ਕੰਮ ਕੀਤਾ ਜਾਂ ਬਰੀਡ ਲਾਈਨ 'ਚ ਕੰਮ ਕੀਤਾ?
ਬਈ ਭਾਗ, ਮੈਨੂੰ ਤਾਂ ਸ਼ੌਂਕ ਸੀ ਸਵਾਰੀ ਦਾ।
ਹਾਂਜੀ।
ਮੈਂ ਤਾਂ ਚੜ੍ਹਾਈ ਵਾਲੀ ਜਾਨਵਰ ਭਾਲਦਾ ਸੀਗਾ। ਇਹ ਜਿਹੜਾ ਰਾਵੀ ਚਨਾਹ ਦੀ ਨਸਲ ਸੀ, ਇਹ ਹੁਣ ਮੱਝੂਕਿਆਂ ਵਾਲੇ ਆਂਹਦੇ ਆ।
ਹਾਂਜੀ।
ਇਹ ਚੜ੍ਹਾਈ ਨੂੰ ਚੰਗੀਆਂ ਸੀ।
ਠੀਕ ਹੈ ਜੀ।
ਮੈਂ 20 ਕੋਹ ਇੱਥੋਂ ਦਾਰਾਪੁਰ ਹੋਊਗਾ, ਮੇਰਾ ਖਿਆਲ ਮੈਂ 1.5 ਘੰਟੇ 'ਚ ਪਹੁੰਚ ਜਾਂਦਾ ਸੀ।
ਅੱਛਾ ਜੀ।
ਗਾਂਹ ਜਾਣਾ।
ਠੀਕ ਹੈ।
ਤੇ ਮਿਲਾ ਕੇ ਲਿਆਉਣਾ।
ਤੇ ਰੋਜ਼ ਸਵਾਰੀ ਕਰਦੇ ਸੀ ਜੀ?
ਮੈਂ ਰੋਜ਼ ਜੀ।
ਤੇ ਸਭ ਤੋਂ ਜੇ ਲੰਮੀ ਰਾਈਡ ਦੀ ਗੱਲ ਕਰੀਏ, ਕਿੰਨੀ ਕਿੰਨੀ ਕੁ ਸਵਾਰੀ ਲੰਮੀ ਕੀਤੀ ਹੋਊਗੀ? ਲੰਮਾ ਜੇ ਪੈਂਡਾ ਤੈਅ ਕੀਤਾ ਹੋਵੇ।
ਸ੍ਰੀਮਾਨ ਜੀ, ਲੰਮਾ ਪੈਂਡਾ ਤਾਂ ਬਹੁਤ, ਮੈਂ 50-50 ਕੋਹ ਪੈਦਲ ਵੀ ਤੁਰਿਆ।
ਅੱਛਾ ਜੀ, 50 ਕੋਹ।
ਕੇਰਾਂ, ਹਾਂ ਜੀ।
ਠੀਕ ਹੈ।
1 ਕੋਹ ਦਾ 2 ਮੀਲ।
ਹਾਂਜੀ।
2 ਕਿਲੋਮੀਟਰ ਦਾ 1 ਮੀਲ। ਕੇਰਾਂ ਅਸੀਂ ਬੋਤੇ ਲਏ ਹੰਬੋਰੋਂ। ਅਸੀਂ ਜੀ ਉੱਥੋਂ ਤੁਰ ਪਏ, ਸਾਨੂੰ ਮੁਕਤਸਰ ਦਿਨ ਛਿਪ ਗਿਆ।
ਠੀਕ ਹੈ।
ਤੇ ਬੁੱਢੀਆਂ ਬਾਹਰ ਜਾਣ, ਦਿਨ ਛਿਪਿਆ ਹੋਇਆ ਸੀ। ਮੈਂ ਡਰਾਂ ਵੀ ਬੋਤਾ ਕਟੋਲੇ ਦਾ, ਬੁੱਢੀਆਂ ਦੇ ਲੱਤ ਨਾ ਮਾਰੇ।
ਹਾਂਜੀ।
ਮੈਂ ਬੁੱਢੀ ਨੂੰ ਆਖਿਆ, ਭਾਈ ਬੀਬੀ, ਬੋਤਾ ਵੇਖਿਓ, ਲੱਤ ਨਾ ਮਾਰੇ।
ਹਾਂਜੀ।
ਤਾਂ ਉਹ ਬੁੱਢੀ ਬੋਲਦੀ, ਕੁੜੀ, ਆਹ ਬਾਈ ਸਾਡੇ ਪਿੰਡਾਂ ਦੇ ਆ। ਮੈਂ ਕਿਹਾ, ਬੀਬੀ, ਸਾਡਾ ਪਿੰਡ ਭਾਈ ਬਹੁਤ ਦੂਰ ਹੈ।
ਹਾਂਜੀ।
ਉਹ ਆਂਹਦੀ, ਕਿਹੜਾ ਬਾਈ? ਮੈਂ ਕਿਹਾ, ਬੀਬੀ, ਬਾਘੇ ਪੁਰਾਣੇ ਕੋਲੇ ਰਾਜਿਆਣਾ।
ਹਾਂਜੀ।
ਉਹ ਆਂਹਦੀ, ਬਾਈ, ਮੈਂ ਬਾਘੇ ਪੁਰਾਣੇ ਦੀ ਕੁੜੀ ਆ, ਮਹਾਜਨਾਂ ਦੀ, ਤੇ ਇੱਥੇ ਵਿਆਹੀ ਆ, ਤੁਹਾਡੀ ਕੋਈ ਠਹਿਰ? ਮੈਂ ਕਿਹਾ, ਭਾਈ ਨਹੀਂ ਵੀ ਮਾੜੀ ਮੋਟੀ, ਅਸੀਂ ਜਾਣਾ ਪਿੰਡ।
ਹਾਂਜੀ।
ਉਹ ਆਂਹਦੀ, ਬਾਈ, ਸਾਡਾ ਵਿਹੜਾ ਬਹੁਤ ਖੁੱਲ੍ਹਾ, ਪੱਠੇ ਵੀ ਮਿਲਣਗੇ, ਰੋਟੀ ਪਾਣੀ ਖਾਇਓ, ਤੜਕੇ ਚਾਹ ਪੀ ਕੇ ਜਾਇਓ।
ਠੀਕ ਹੈ।
ਮੈਂ ਕਿਹਾ, ਭੈਣੇ, ਸ਼ਾਬਾਸ਼, ਜਿਉਂਦੇ ਰਹੋ, ਅਸੀਂ ਪਿੰਡ ਜਾਣ ਦਾ ਸਾਡਾ ਵਿਚਾਰ ਹੈ।
ਹਾਂਜੀ।
ਵੀ ਕੋਈ ਸਾਧਨ ਬਣ ਗਿਆ ਤਾਂ। ਮੈਂ ਕਿਹਾ, ਟਰੱਕ ਟਰੁੱਕ ਤੇ ਚੜ੍ਹਾ ਲੈਂਦੇ। ਚਾਰ ਬੋਤੇ ਸੀ ਸਾਡੇ ਕੋਲ।
ਅੱਛਾ ਜੀ। ਉਹ ਤਾਂ ਫਿਰ ਉਦੋਂ ਖੂਹਾਂ ਵਾਸਤੇ ਲਿਆਉਂਦੇ ਹੋਣਗੇ ਜਾਂ ਪੈਲੀ ਵਾਹੁਣ ਵਾਸਤੇ?
ਉਦੋਂ ਜੀ ਹਲ ਹੁਲ ਜੋੜੀ ਦੇ ਸੀਗੇ।
ਹਾਂਜੀ।
ਖੂਹ ਜੋੜਦੇ ਸੀਗੇ।
ਹਾਂਜੀ।
ਬੋਤਾ ਬਹੁਤ ਕੰਮ ਕਰਦੇ।
ਹਾਂਜੀ, ਹਾਂਜੀ, ਹਾਂਜੀ।
ਮੈਂ ਕਈ ਵਾਰਾਂ ਗੱਲ ਕਰਦਾ, ਹੁਣ ਸਕੀ ਭੈਣ ਨਹੀਂ ਆਂਹਦੀ ਬਾਈ ਰਹਿ।
ਨਹੀਂ, ਬਿਲਕੁਲ, ਬਿਲਕੁਲ, ਸਮਾਂ ਅੱਗੇ ਵਾਕਈ ਸਮਾਂ ਸੀ, ਕਿਉਂਕਿ ਉਹੀ ਗੱਲ ਆ ਜੀ, ਅੱਗੇ ਤਾਂ ਦੂਰ ਦੂਰ ਤੱਕ ਜੇ ਕੋਈ ਉਹ ਜਾਏ ਮਿਲ ਜਾਣਾ, ਹਨੇਰਾ ਸਵੇਰਾ ਹੋ ਜਾਣਾ, ਜਿੱਥੇ ਮਰਜ਼ੀ ਠਹਿਰ ਜਾਣਾ, ਕੋਈ ਚੱਕਰ ਹੀ ਨਹੀਂ ਹੁੰਦਾ ਸੀਗਾ।
ਬਦਲ ਗਿਆ।
ਤੇ ਅੱਜ ਕੱਲ੍ਹ ਤਾਂ ਆਪਦੇ ਰਿਸ਼ਤੇਦਾਰੀ ਦੇ ਘਰੇ ਜਾਣਾ ਹੋਵੇ ਤਾਂ ਬਾਰ ਖੜਕਾਉਣਾ ਪੈਂਦਾ ਵਾ।
ਸਮਾਂ ਆ ਗਿਆ ਹੁਣ ਤਾਂ, ਅੱਗੇ ਬੰਦੇ ਨੂੰ ਰਾਹ ਪਾਉਣ ਜਾਣਾ ਤਾਂ ਆਖਣਾ, ਹੁਣ ਤੂੰ ਮੁੜ ਜਾ, ਅਗਾਂਹ ਬੰਦੇ ਫਿਰਦੇ ਆ।
ਹਾਂਜੀ।
ਮੈਂ ਜਾਂਦਾ ਰਹੂੰ। ਹੁਣ ਜਦੋਂ ਬੰਦਾ ਵੇਖੀਦਾ, ਡਰੀਦਾ, ਲੁੱਟਣ ਵਾਲਾ ਨਾ
ਲੁੱਟਣ ਵਾਲਾ ਨਾ ਹੋਵੇ। ਸਹੀ ਗੱਲ ਉਹੀ ਹੈ ਨਾ ਵੀ ਰਿਸ਼ਤੇਦਾਰੀ 'ਚ ਵੀ ਜਾਣਾ ਤਾਂ ਉੱਥੇ ਵੀ ਬਾਰ ਖੜਕਾਉਣਾ ਪੈਂਦਾ ਵੀ ਭਾਈ ਅਸੀਂ ਆਏ ਆਂ, ਵੀ ਖੋਲ੍ਹ ਦਿਓ। ਬਿਲਕੁਲ ਜੀ।
ਸਮਾਂ ਸਮਾਂ ਜੀ।
ਇਹ ਤਾਂ ਹੈ ਹੀ ਹੈ ਜੀ, ਸਮੇਂ ਦਾ ਤਾਂ ਬਹੁਤ ਫਰਕ ਪੈ ਜਾਂਦਾ ਵਾ। ਤੇ ਆਹ ਤਾਂ ਸਮਾਂ ਵਾਕਈ ਉਹ, ਤੁਸੀਂ ਤਾਂ ਬਹੁਤ ਤਰ੍ਹਾਂ ਦਾ ਸਮਾਂ ਹੰਢਾ ਲਿਆ ਬਾਪੂ।
ਵੇਖੋ ਜੀ, ਵੇਖਣਾ ਸਦੀ ਬਦਲ ਗਈ।
ਹਾਂਜੀ।
ਬਹੁਤ ਟਾਈਮ ਵੇਖੇ ਅਸੀਂ। ਸਾਡੇ ਬਜ਼ੁਰਗ ਫੌਜ ਸੀਗੇ, ਉਹਨਾਂ ਨੂੰ ਮੁਰੱਬੇ ਮਿਲੇ ਸੀ ਉੱਧਰ ਪਾਕਿਸਤਾਨ ਆਪਾਂ ਬਾਰ 'ਚ ਕੀ ਆ ਨੇ ਬਾਰ ਨੂੰ ਪਾਕਿਸਤਾਨ ਉੱਧਰ ਜਿੱਧਰ।
ਅੱਛਾ, ਠੀਕ ਆ, ਅੱਗੇ ਤੋਂ ਬਾਰਡਰ ਤੋਂ।
ਹਾਂਜੀ।
ਅੱਛਾ ਜੀ।
ਜਦੋਂ ਹਲਚਲ ਹੋਈ,
ਹਾਂਜੀ।
ਆਹੀ ਟਾਈਮ ਸੀਗਾ ਮੇਰਾ ਖਿਆਲ 5, 5:30 ਦਾ।
ਹਾਂਜੀ।
ਆਂਹਦੇ ਵੀ ਨਿਕਲਣਾ ਪਊਗਾ ਬਾਜੀ, ਮੁਸਲਮਾਨਾਂ ਦੇ ਢੋਲ ਵੱਜਣ।
ਠੀਕ ਹੈ।
ਇੱਕ ਬਜ਼ੁਰਗ ਆਇਆ, ਫੌਜੀ ਸੀਗਾ, ਆਂਹਦਾ ਸੂਬੇਦਾਰ ਸਾਹਿਬ ਮੈਂ ਕੀ ਕਰਾਂ, ਮੇਰੇ ਕੋਈ ਸਾਧਨ ਨਹੀਂ ਗਾ।
ਹਾਂਜੀ।
ਬਾਪੂ ਜੀ ਆਂਹਦਾ ਸੂਬੇਦਾਰ ਸਾਹਿਬ ਸਾਡੇ ਕੋਲ ਆ ਦੋ ਜੋੜੀਆਂ ਬਲਦਾਂ ਦੀਆਂ, ਇੱਕ ਜੋੜੀ ਤੁਸੀਂ ਲੈ ਜਾਓ ਭਾਈ ਅਤੇ ਕੋਈ ਬੱਚੇ ਪਰਿਵਾਰ ਨੂੰ ਆਪਦੇ ਨੂੰ ਬਾਹਰ ਕੱਢ ਲੈ ਚੱਲ।
ਹਾਂਜੀ। ਹੂੰ।
ਹੁਣ
ਹਾਂਜੀ।
ਉਹਨੂੰ ਬਲਦ ਦਿੱਤੇ ਜੀ, ਉਹਨੇ ਪੰਜਾਲੀ ਨੂੰ ਰੱਸਾ ਪਾ ਕੇ ਪੱਠੇ ਪਾਉਣ ਵਾਲੀ ਖੁਰਲੀ 'ਚ ਪਵਾ ਕੇ ਲਿਆ ਪਰਿਵਾਰ।
ਠੀਕ ਹੈ ਜੀ, ਸਹੀ ਹੈ।
ਦੂਜੇ ਸਾਲ ਪੈਸੇ ਦੇਣ ਆਇਆ, ਬਾਪੂ ਜੀ ਪੈਸੇ ਨਾ ਲਵੇ। ਆਂਹਦਾ ਸਰਦਾਰ ਜੀ ਜੇ ਤੁਸੀਂ ਬਲਦ ਨਾ ਦਿੰਦੇ ਅਤੇ ਮੈਂ ਆਪਦੇ ਪਰਿਵਾਰ ਨੂੰ ਮਾਰਨ ਲੱਗਾ ਸੀਗਾ, ਵੀ ਮੁਸਲਮਾਨਾਂ ਦੇ ਹੱਥ ਨਾ ਬੁੜੀਆਂ ਅਤੇ ਕੁੜੀਆਂ ਆ ਜਾਣ।
ਹਾਂਜੀ। ਅੱਛਾ ਜੀ। ਠੀਕ ਹੈ।
ਹੁਣ ਸਮਾਂ ਇੰਨਾ ਬਦਲ ਗਿਆ, ਹੁਣ ਕੀ ਆਖੀਏ। ਉਦੋਂ ਅਣਖ ਤੇ ਵੀ ਸੀ ਅਤੇ ਸ਼ਰਮ ਵੀ ਸੀ ਲੋਕਾਂ ਨੂੰ, ਇੰਨਾ ਯੁੱਗ ਬਦਲ ਗਿਆ।
ਸ਼ਰਮ ਵੀ ਸੀ, ਸਹੀ ਗੱਲ। ਬਿਲਕੁਲ ਜੀ, ਇਹ ਤਾਂ ਹੈ, ਬਹੁਤ ਫਰਕ ਪੈ ਗਿਆ ਬਾਪੂ ਜੀ। ਉਦੋਂ ਤਾਂ ਫਿਰ ਜਦੋਂ ਬਾਰਡਰ ਹੈ ਨਹੀਂ ਸੀ, ਖੁੱਲ੍ਹਾ ਸੀਗਾ, ਉਹ ਤਾਂ ਫਿਰ ਲਾਹੌਰ ਤੱਕ ਉੱਧਰ ਵੀ ਜਾਂਦੇ ਹੋਵੋਗੇ ਲੈਣ
ਉਹ ਨਹੀਂ ਜੀ, ਮੈਂ ਤਕਰੀਬਨ ਛੋਟਾ ਸੀ ਉਦੋਂ, 6 7 ਕੁ ਸਾਲ ਦਾ ਹੋਊਗਾ।
ਉਦੋਂ ਛੋਟੇ ਸੀ ਆਹ, ਯਾਨੀ ਕਿ ਉਦੋਂ ਫਿਰ ਘਰੇ ਆਪਣੇ ਬਜ਼ੁਰਗ ਉਹ ਤਾਂ ਰੱਖਦੇ ਹੀ ਸੀਗੇ ਜਾਨਵਰ।
ਉਹ ਉਦੋਂ ਜੀ ਆਏ ਸੀਗੇ ਪੈਨਸ਼ਨ, ਕਪਤਾਨ ਸੀਗੇ।
ਅੱਛਾ ਜੀ। ਅੱਛਾ ਜੀ, ਠੀਕ ਹੈ। ਇਹ ਫਿਰ ਸ਼ੌਂਕ ਫਿਰ ਤੁਸੀਂ ਸ਼ੁਰੂ ਕੀਤਾ ਘਰੇ ਕੰਮ ਇਹ?
ਨਹੀਂ, ਪਹਿਲਾਂ ਤੋਂ ਹੀ ਸੀਗਾ।
ਪਹਿਲਾਂ ਵੀ ਸੀਗਾ?
ਹਾਂਜੀ।
ਠੀਕ ਹੈ ਜੀ, ਸਹੀ ਹੈ। ਤੇ ਫਿਰ ਕਿਹੜੀ ਕਿਹੜੀ ਅੱਜ ਦੇ ਟਾਈਮ 'ਚ ਕਿਹੜੀ ਕਿਹੜੀ ਨਸਲ ਆ ਜੀ ਆਪਣੇ ਕੋਲ ਹੁਣ ਜਿਹੜੀ ਪਾ ਰਹੇ ਹੋ?
ਵੇਖੋ ਜੀ, ਮੇਰੇ ਕੋਲੇ ਹਜੇ ਮੱਝੂ ਕਿਆਣਿਆਂ 'ਚੋਂ ਤਿੰਨ ਜਾਨਵਰ ਹੈ, ਦੋ ਘੋੜੇ, ਇੱਕ ਘੋੜੀ, ਇੱਕ ਗੁਜ਼ਰ ਗਈ ਅਤੇ ਦੋ ਸਿੰਧੀ ਹੈ।
ਅੱਛਾ ਜੀ। ਹੂੰ। ਠੀਕ ਹੈ। ਠੀਕ ਹੈ ਜੀ। ਸਿੰਧੀ ਦਾ ਯਾਨੀ ਕਿ ਤੁਸੀਂ ਫਿਰ ਉਹ ਸਿੰਧੀ ਦਾ ਪੱਕਾ ਰੱਖਿਆ ਹੀ ਰੱਖਿਆ ਹੋਇਆ, ਸ਼ੌਕੀਨ ਇੰਨੇ ਉਹਦੇ ਤਾਂ।
ਉਹਨੂੰ ਸ਼ੌਕੀਨ ਉਹ ਚੜ੍ਹਾਈ ਨੂੰ ਚੰਗੀਆਂ ਜੀ ਉਹ।
ਹਾਂਜੀ, ਹੁਣ ਵੀ ਫਿਰ ਚੜ੍ਹਾਈ ਕਰਦੇ ਹੋ?
ਮੈਂ ਤਾਂ ਹਜੇ ਵੀ ਚੜ੍ਹ ਜਾਂਦਾ ਜੀ।
ਅੱਛਾ ਜੀ।
ਹਾਂਜੀ।
ਠੀਕ ਹੈ, ਵਧੀਆ ਗੱਲ ਆ ਜੀ। ਉਹ ਉਸ ਚੀਜ਼ ਨਾਲ ਵੀ ਸਿਹਤ ਦਾ ਫਰਕ ਰਿਹਾ ਵਾ ਤੁਹਾਡਾ ਵੀ ਅਜੇ ਤੱਕ ਵਧੀਆ ਸਿਹਤ ਸਹੀ ਆ।
ਉਹ ਵੇਖੋ ਜੀ, ਮੇਰੀ ਉਮਰ ਹੋ ਗਈ ਆ 85 ਮਾ ਜਾਂਦਾ, ਮੈਂ ਹਜੇ ਵੀ ਠੀਕ ਹਾਂ, ਮਾੜੇ ਜਿਹੇ ਗੋਡੇ ਮੇਰੇ ਕਰਦੇ ਪਏ।
ਹਾਂਜੀ, ਇਹ ਤਾਂ ਹੈ। ਜਿਹੜਾ ਬੰਦੇ ਕੋਲੇ ਮੇਰੇ ਹਿਸਾਬ ਨਾਲ ਘੋੜਾ ਘਰੇ ਰੱਖਿਆ ਜੀ ਜਾਂ ਘੋੜੀ ਰੱਖੀ ਆ, ਉਹਨੂੰ ਸਵਾਰੀ ਜ਼ਰੂਰ ਕਰਨੀ ਚਾਹੀਦੀ ਆ, ਭਲਾਂ ਦੀ ਹਫ਼ਤੇ 'ਚ 2 ਵਾਰੀ ਕਰੇ।
ਮੈਂ ਤਾਂ ਆਖੂੰ ਜੀ ਰੋਜ਼ਾਨਾ ਚੜ੍ਹੋ ਸੁਬਾਹ ਸ਼ਾਮ,
ਹਾਂਜੀ।
ਬਹੁਤ ਚੰਗੀ ਹੈ। ਫਿਰ ਇਹ ਗੁਰੂ ਦੀ ਮਿਹਰ ਹੈ, ਤਾਂ ਗੁਰੂ ਦੀਆਂ ਮੋਹਰਾਂ ਮੋਹਰਾਂ।
ਮੋਹਰਾਂ ਜੀ ਮੋਹਰਾਂ, ਬਿਲਕੁਲ ਜੀ ਬਿਲਕੁਲ। ਇਹ ਨਿਆਮਤਾਂ ਹਰ ਇੱਕ ਨੂੰ ਮਿਲਦੀਆਂ ਨੇ ਜੀ, ਇਹ ਤਾਂ ਗੁਰੂ ਦੀ ਬਖਸ਼ਿਸ਼ ਨਾਲ ਹੀ ਆ, ਜਿਹਨੂੰ ਬਖਸ਼ਿਸ਼ ਹੋਊਗੀ ਉੱਥੇ ਹੀ ਮਿਲਦੀ ਹੈ ਇਹ ਚੀਜ਼। ਹਰ ਇੱਕ ਬੰਦਾ ਸੋਚਦਾ ਰਹਿੰਦਾ ਕਿ ਲੈ ਆਵਾਂਗੇ, ਪਰ ਨਹੀਂ। ਗੱਲ ਉਹ ਤੁਹਾਡੇ ਵਾਲੀ ਜਿਵੇਂ ਤੁਸੀਂ ਕਹਿੰਦੇ ਵੀ ਜਿਹਦੇ ਕੋਲੇ ਸ਼ੌਂਕ ਆ ਹੈਗਾ ਵਾ ਉਹਨੂੰ ਫੇਰ ਹੀ ਇਹ ਚੀਜ਼ ਦੇ ਵਾਲੇ ਪਾਸੇ ਜਾਊਗਾ ਉਹ।
ਹਾਂ
ਤੇ ਜਿਹੜੇ ਬਾਪੂ ਜੀ ਨਵਾਂ ਕੋਈ ਫਾਰਮ ਸ਼ੁਰੂ ਕਰ ਰਹੇ ਆ ਬੰਦੇ, ਉਹ ਕਿਹੜੀਆਂ ਗੱਲਾਂ ਦਾ ਧਿਆਨ ਰੱਖਣ ਜਿਹੜਾ ਜ਼ਰੂਰੀ ਆ ਵੀ ਕੱਲ੍ਹ ਨੂੰ ਉਹ ਚੀਜ਼ 'ਚ ਬਾਅਦ ਵਿੱਚ ਘਾਟਾ ਨਾ ਖਾਣ, ਨੁਕਸਾਨ ਨਾ ਹੋਵੇ?
ਹਾਂਜੀ। ਉਹ ਜੀ ਇਉਂ ਆ ਵੀ ਜ਼ਿਆਦਾ ਤਾਂ ਆਪਦਾ ਹੀ ਖਿਆਲ ਹੋਵੇ, ਮਾੜਾ ਮੋਟਾ ਜਾਣਕਾਰੀ ਹੋਵੇ ਫੇਰ ਆ ਰੱਖਣ ਦਾ।
ਹਾਂਜੀ।
ਚੰਗੀ ਤੋਂ ਚੰਗੀ ਹਾਈਟ ਵਾਲੀ ਹੋਵੇ, ਚੰਗਾ ਕਲਰ ਹੋਵੇ, ਫੇਰ ਹੀ ਹੈ।
ਹੂੰ। ਹਾਂਜੀ।
ਜੇ ਆਪਾਂ ਨੌਕਰਾਂ 'ਤੇ ਨਿਰਭਰ ਅਤੇ ਡਾਕਟਰਾਂ, ਫੇਰ ਤਾਂ
ਠੀਕ ਹੈ। ਫੇਰ ਤਾਂ ਇਹ ਤਾਂ ਹੈ ਹੀ ਆ ਜੀ, ਕਿਉਂਕਿ ਅੱਜ ਦੇ ਟਾਈਮ 'ਚ ਤਾਂ ਮੇਰੇ ਹਿਸਾਬ ਨਾਲ ਚਲੋ ਇਹ ਘੋੜਿਆਂ ਵਾਲਾ ਤਾਂ ਛੱਡੋ, ਕਿਸੇ ਵੀ ਬਿਜ਼ਨਸ ਦੇ ਵਿੱਚ ਲਾ ਲਓ, ਜਦੋਂ ਆਪਾਂ ਕੋਈ ਤੀਜੇ ਬੰਦੇ ਦੀ ਰਾਏ ਲੈਣ ਲੱਗ ਗਏ, ਸਮਝ ਲਓ ਵੀ ਉਹਨੇ ਵਿੱਚ ਆਪਦਾ ਟੋਪੀ ਘੁਮਾ ਤੀ 20-40 ਹਜ਼ਾਰ ਦੀ, 50,000 ਦੀ, ਕਿਸੇ ਵੀ ਬਿਜ਼ਨਸ 'ਚ।
ਕੁਛ ਨਹੀਂ ਬਣਦਾ। ਕਰਨਾ ਜੀ ਕਰਨਾ ਉਹਨੇ।
ਹਾਂ, ਤੇ ਉੱਥੇ ਉਹੀ ਚੀਜ਼ ਜਿਹੜੀ ਉਹੀ ਸਭ ਤੋਂ ਵੱਡਾ ਨੁਕਸਾਨ ਕਰ ਜਾਂਦੀ ਹੈ ਜੀ, ਉਹ ਚੀਜ਼ ਬਾਅਦ ਵਿੱਚ ਉੱਠਣ ਨਹੀਂ ਦਿੰਦੀ ਬੰਦੇ ਨੂੰ।
ਹਾਂਜੀ ਹਾਂਜੀ।
ਤੇ ਜਿਹੜੀ ਜੇ ਆਪਾਂ ਘਰੇ ਕੋਈ ਇੱਕ ਬੰਦਾ ਇੱਕ ਜਾਂ ਦੋ ਜਾਨਵਰ ਵੈਸੇ ਰੱਖਣਾ ਚਾਹੁੰਦਾ, ਕਈ ਬੰਦੇ ਸੋਚਦੇ ਆ ਵੀ ਆਪਾਂ ਬੱਚਾ ਪਾਲ ਲਈਏ, ਕੋਈ ਕਹਿੰਦਾ ਯਾਰ ਵੀ ਘੋੜੀ ਲੈ ਲਈਏ।
ਬੱਚੇ ਨਾਲੋਂ ਘੋੜੀ ਚੰਗੀ ਜੀ, ਲਿੱਸੀ ਲੈ ਲਓ, ਰਾਜੀ ਹੋ ਜਾਊ।
ਹਾਂਜੀ।
ਅਤੇ ਜੇ ਪਹਿਲੀ ਚੋਰੀ ਪਹਿਲਾ ਫਾਹਾ ਆਪਾਂ ਜਾਣਕਾਰ ਨਾ ਪਤਾ ਲੱਗੇ, ਇਹ ਜਾਨਵਰ ਚੁਸਤ ਚਲਾਕ ਹੁੰਦਾ, ਕਿਸੇ ਖਿੱਚਣ ਧੂਣ ਵਾਲੀ ਚੀਜ਼ ਨਾਲ ਬੰਨ੍ਹਤਾ, ਉੱਥੇ ਹੀ ਸੱਟ ਖਾਊਗਾ।
ਹਾਂਜੀ। ਹਾਂ, ਸੱਟ ਖਾਊਗਾ ਜੀ, ਸਹੀ ਗੱਲ ਆ।
ਅਤੇ ਲਿੱਸਾ ਪਸ਼ੂ ਹੈ, ਨਾਲੇ ਉੱਤੇ ਚੜ੍ਹੋ, ਨਾਲੇ ਬੱਚਾ ਲਓ, ਚੰਗੀ ਹੈ।
ਹੂੰ। ਸਹੀ ਹੈ ਜੀ। ਇਹ ਚੀਜ਼ ਕਿਉਂਕਿ ਕਈ ਬੰਦੇ ਕਹਿੰਦੇ ਵੀ ਬੱਚਾ ਲੈ ਕੇ ਪਾਲ ਲਈਏ, ਵੀ ਬੱਚਾ ਆਪਾਂ ਤਿਆਰ ਕਰ ਲਾਂਗੇ, ਆਪਦੇ ਹਿਸਾਬ ਨਾਲ ਕਰ ਲਾਂਗੇ, ਵੀ ਸਿਖਾ ਲਾਂਗੇ।
ਨਹੀਂ, ਉਹ ਤਾਂ ਠੀਕ ਹੈ ਜੀ, ਪਰ ਬੱਚਾ ਔਖਾ ਸਾਂਭਣਾ।
ਅੱਛਾ ਜੀ। ਤੇ ਇੱਕ ਚੀਜ਼ ਹੋਰ ਆ ਬਾਪੂ, ਜਿਵੇਂ ਅੱਜ ਦਾ ਟਾਈਮ ਤਾਂ ਜਿਹੜਾ ਸਾਰਾ ਵਪਾਰ ਦਾ ਚੱਲ ਪਿਆ ਹਨਾ, ਵਪਾਰ ਲਾਈਨ ਦੇ ਵਿੱਚ ਜਦੋਂ ਕੰਮ ਚੱਲੀ ਜਾਂਦਾ ਵਾ, ਐਡਾ ਐਡਾ ਵੱਡਾ ਵੱਡਾ ਹੋ ਗਿਆ ਕੰਮ, ਉੱਥੇ ਛੋਟਾ ਬੰਦਾ ਜਿਹੜਾ ਵਾ ਇੱਕ ਦੋ ਜਾਨਵਰਾਂ ਵਾਲਾ ਜਾਂ ਜਿਹੜੇ ਬੰਦੇ ਨਿੱਕਾ ਮੋਟਾ ਸ਼ੌਂਕ ਰੱਖਦੇ ਸੀ ਵੀ ਇੱਕ ਅੱਧਾ ਜਾਨਵਰ ਲੈ ਜਾਂਦਾ, ਉਹਨਾਂ ਦੇ ਤੁਸੀਂ ਅੱਗੇ ਭਵਿੱਖ ਕੀ ਵੇਖਦੇ ਹੋ?
ਹਾਂਜੀ।
ਅੱਜ ਤਾਂ ਫਾਰਮ ਜਿਹੜੇ ਵੱਡੇ ਹੋ ਗਏ ਆ, ਜਾਨਵਰਾਂ ਦੇ ਰੇਟ ਬਹੁਤ ਵੱਡੇ ਹੋ ਗਏ ਆ, ਉੱਚੇ ਹੋ ਗਏ ਆ।
ਫਾਰਮਾਂ ਦੇ ਰੇਟ ਜੀ, ਫਾਰਮਾਂ ਦੇ ਰੇਟ ਕੀ ਆ, ਮਲਾਈ 2-2 ਲੱਖ ਹੋ ਗਈ, ਮਾੜਾ ਬੰਦਾ ਕੀ ਬਣਾ ਲਊਗਾ?
ਹਾਂਜੀ। ਕੀ ਬਣਾ ਲੂ? ਹਾਂਜੀ, ਉਹੀ ਗੱਲ ਮੈਂ ਕਰਦਾ ਵੀ ਉਹ ਛੋਟਾ ਬੰਦਾ, ਜਿਹੜੇ ਬੰਦੇ ਸ਼ੌਕੀਨ ਸੀਗੇ, ਉੱਥੇ ਇੱਕ ਚੀਜ਼ ਹੋਰ ਆ, ਜਿਹੜਾ ਸ਼ੌਂਕੀ ਬੰਦਾ ਉਹੀ ਹੋਊਗਾ ਜਿਹੜਾ ਜੇ ਕਬੱਡੀ ਦਾ ਪਲੇਅਰ ਕਹੀਏ ਤਾਂ ਉਹ ਮਾੜੇ ਘਰ 'ਚ ਹੀ ਉੱਠੂਗਾ, ਤਗੜੇ 'ਚੋਂ ਨਹੀਂ ਉੱਠਦਾ ਗਾ।
ਹਾਂਜੀ। ਨਹੀਂ ਜੀ।
ਮਾੜੇ ਘਰ 'ਚ ਉੱਠ ਕੇ ਘਰ ਤਗੜਾ ਕਰ ਲੂਗਾ।
ਹਾਂਜੀ।
ਉਹੀ ਇਹ ਆ ਵੀ ਪਸ਼ੂਆਂ ਦਾ ਜਾਂ ਕਿਸੇ ਵੀ ਚੀਜ਼ ਦਾ ਸ਼ੌਂਕ ਆ, ਉਹ ਬੰਦਾ ਉਹੀ ਉੱਠੂਗਾ ਜਿਹੜਾ ਆਪ ਹੱਥੀਂ ਕੰਮ ਕਰਨ ਵਾਲਾ, ਹੈ ਨਾ ਜੀ?
ਹੱਥੀਂ ਜੀ, ਹੱਥੀਂ, ਬਿਲਕੁਲ।
ਇਹ ਨਹੀਂ ਵੀ ਉਹ ਬੰਦਾ ਤਗੜੇ ਘਰੋਂ ਉੱਠ ਕੇ ਕਹਿ ਦੂਗਾ ਯਾਰ ਵੀ ਮੈਂ ਇਸ ਕੰਮ ਨੂੰ ਬਹੁਤ ਅੱਗੇ ਲੈ ਜਾਊਂਗਾ।
ਨਹੀਂ ਜੀ, ਹੱਥੀਂ ਕੰਮ ਕਰੋ।
ਹਾਂਜੀ।
ਜਿਸ ਪਰਿਵਾਰ ਦੇ ਜੀ ਬੰਦੇ ਬੁੜੀਆਂ ਕੰਮ ਕਰਦੇ, ਉਹ ਕਾਮਯਾਬ ਆ।
ਹਾਂਜੀ।
ਦੂਜੇ
ਹਾਂ ਵੀ ਉਹ ਮੈਂ ਉਹੀ ਗੱਲ ਕਰਦਾ ਵੀ ਉਹਨਾਂ ਦਾ ਭਵਿੱਖ ਅੱਗੇ ਬਹੁਤ ਸਹੀ ਨਹੀਂ ਲੱਗਦਾ। ਜਿਹੜਾ ਬੰਦਾ ਕੋਈ ਸ਼ੌਂਕੀ ਬੰਦਾ ਹੋਊਗਾ, ਕੋਈ ਉਹ ਜੇ ਟਾਉਣ ਘਰੋਂ ਉੱਠਦਾ ਵਾ, ਉਹਨੂੰ ਬੜਾ ਔਖਾ ਵੀ ਇਸ ਵਹਿੰਦੀ ਤਗੜੀ ਯਾਨੀ ਕਿ ਹਨੇਰੀ ਦੇ ਵਿੱਚ ਸਟਰਗਲ ਕਰਨੀ ਜਿਹੜੀ ਬਹੁਤ ਔਖੀ ਹੋਊਗੀ, ਕਿਉਂਕਿ ਅੱਜ ਦੇ ਟਾਈਮ ਤਾਂ ਜਿਵੇਂ ਤੁਸੀਂ ਕਹਿੰਦੇ ਮਲਾਈ ਜਿਹੜੀ ਉਹ ਹੋ ਗਈ ਇੰਨੀ ਇੰਨੀ ਮਹਿੰਗੀ ਹੋ ਗਈ ਹੈ, ਤੇ ਉਹ ਮੇਰੇ ਵਰਗਾ ਜੇ ਕੋਈ ਕਹੇ ਵੀ ਯਾਰ ਨਿੱਕੀ ਜਿਹੀ ਕੋਈ ਹਿਸਾਬ ਦੀ ਘੋੜੀ ਲਿਆਵਾਂਗੇ ਤੇ ਫਿਰ ਚੰਗੇ ਘੋੜੇ ਤੋਂ ਮਿਲਾ ਲਾਂਗੇ।
ਮੈਂ ਸ੍ਰੀ ਮਾਨ ਜੀ, ਉਹ ਵੀ ਸਮਾਂ ਸੀ, 500-500 ਦੀ ਘੋੜੀ ਲਿਆ ਬਲੋਤਰੇ ਤੋਂ।
ਅੱਛਾ ਜੀ।
ਤੇ ਅੱਜ ਵੇਖ ਲਓ ਵੀ ਲੱਖਾਂ ਤੇ ਗੱਲ ਜਾ ਵੜੀ, ਕਰੋੜਾਂ ਤੇ ਗਈ ਜੀ ਗੱਲ, ਕਰੋੜਾਂ ਤੇ।
ਲੱਖਾਂ ਦੇ ਜਾ ਵੜੀ ਆ ਜੀ। ਹਾਂਜੀ।
ਇੱਕ ਇੱਥੇ ਕੋਟਲੀ ਕੋਲੇ 1 ਕਰੋੜ ਤੇ 5 ਲੱਖ ਦੀ ਲਏ, ਮੈਂ ਮੰਨਾਂ ਨਾ। ਉਹ ਜਿਹੜਾ ਮੁੰਡਾ ਨਾਲ ਸੀ, ਉਹ ਆਂਹਦਾ, ਬਾਪੂ ਮੈਂ ਨਾਲ ਸੀਗਾ, ਇੰਨੇ ਦੀ ਆਈ ਹੈ ਘੋੜੀ।
ਅੱਛਾ ਜੀ। ਅੱਛਾ ਜੀ।
ਹਾਂ, ਵੇਖ ਲਓ।
ਤੇ ਆਪਣਾ ਤੁਸੀਂ ਅੱਜ ਤੱਕ ਜੀ ਮਹਿੰਗੇ ਤੋਂ ਮਹਿੰਗਾ ਜਾਨਵਰ ਕਿੰਨੇ ਦਾ ਸੇਲ ਕੀਤਾ ਹੋਊਗਾ?
ਮੈਂ ਜੀ ਮਹਿੰਗੇ ਤੋਂ ਮਹਿੰਗਾ 11 ਲੱਖ ਦੀ ਵੇਚੀ ਘੋੜੀ।
ਅੱਛਾ ਜੀ।
ਮੇਰਾ ਖਿਆਲ ਨੇੜੇ ਨੇੜੇ ਨਹੀਂ ਹੋਣੀ ਹੈ ਜੀ ਘੋੜੀ।
ਠੀਕ ਹੈ।
ਹਾਂ।
ਤੇ ਇਹ
ਕਈ ਬੰਦੇ ਆਂਹਦੇ ਸਾਡਾ ਆਏ ਆ, ਮੈਂ ਆਂਹਦਾ ਵੀ ਤੋਰੋ ਮੇਰੇ ਨਾਲ।
ਅੱਛਾ ਜੀ।
25, 30, 40 ਕੋਹ ਘੋੜਾ ਜਾਂਦਾ ਸਿਰਫ, ਉਹ ਵੀ ਜਿਹੜਾ ਨਿੱਤ ਚੜ੍ਹਾਈ ਕਰਦੇ ਨੇ, ਇੰਨੀ ਵਾਰ ਘੋੜਾ ਕੱਢਦਾ ਨਹੀਂ ਗਾ ਰੋਜ਼।
ਹਾਂਜੀ। ਹਾਂਜੀ।
ਚੜ੍ਹਦਾ ਤਾਂ ਕੋਈ ਵੇਖਿਆ ਨਹੀਂ ਗਾ।
ਬਿਲਕੁਲ ਜੀ ਬਿਲਕੁਲ, ਉਹੀ ਆ ਗੱਲ ਤਾਂ ਉਹੀ ਆ ਜਾਂਦੀ ਹੈ ਨਾ।
ਗੱਲਾਂ ਹੁਣ ਗੱਲਾਂ ਵਿਕਦੀਆਂ ਬਾਹਲੀਆਂ,
ਹਾਂਜੀ, ਸਹੀ ਗੱਲ ਆ। ਤੇ ਉਹ ਜਿਹੜਾ ਹੁਣ ਜਿਹੜੇ ਘੋੜਿਆਂ ਤੇ ਜਮਾਂ ਹੀ ਨਹੀਂ ਚੜ੍ਹਦੇ, ਆਪਾਂ ਜਮਾਂ ਹੀ ਐਂ ਰੱਖਿਆ ਸਾਂਭਣ ਨੂੰ ਹੀ, ਉਹਦਾ ਆਪਣੇ ਵਾਲੀ ਗੱਲ ਉਹ ਹੋ ਜਾਂਦੀ ਜਿਹੜਾ ਵਿਹਲਾ ਬੰਦਾ ਬੈਠਾ ਵਾ ਤੇ ਉਹ ਵੀ ਉਹ ਵਿਹਲੇ ਨੂੰ ਆ, ਜਿੱਦੇ ਉਹਨੂੰ ਤੋਰਿਆ ਤੇ ਉਹਦੇ ਉਹਦਾ ਜਾਨ ਨਿਕਲਦੀ ਉਹਦੀ।
ਤੁਰਦੇ ਹੀ ਨਹੀਂ ਜੀ ਉਹ।
ਹਾਂਜੀ। ਤੇ ਨਾ ਹਰ ਇੱਕ ਬੰਦਾ ਹਰ ਇੱਕ ਜਾਨਵਰ ਤੇ ਪੂਰੀ ਚਾਲ ਸਹੀ ਕਢਾਉਂਦਾ, ਚਾਲ ਤਾਂ ਉਹੀ ਕਢਵਾਊ ਜਿਹੜਾ ਆਪ ਸ਼ੌਕੀਨ ਹੋਊਗਾ ਸਵਾਰੀ ਕਰਨ ਦਾ।
ਹਾਂਜੀ, ਵੇਖੋ ਜੀ, ਚਾਲ ਵਾਲੇ ਵੀ ਬਹੁਤ ਪੈਸੇ ਮੰਗਦੇ ਆ, 40-40, 30-30 ਹਜ਼ਾਰ ਰੁਪਈਆ ਮੰਗਦੇ ਆ, 5-7 ਦਿਨ ਤੋਰ ਕੇ ਬਸ ਕਹਿੰਦੇ ਜੀ ਜਾਂਦੇ ਅਸੀਂ।
ਅੱਛਾ ਜੀ। ਠੀਕ ਹੈ। ਉਹਨੇ ਦਿਨਾਂ ਦੇ ਵਿੱਚ ਫਿਰ ਪੂਰੀ ਚਾਲ ਪਾ ਜਾਂਦੇ ਆ ਕਿ ਨਹੀਂ ਜੀ?
ਸ੍ਰੀ ਮਾਨ ਜੀ, ਗੱਲ ਇਉਂ ਆ ਵੀ ਇਹ ਮਹੀਨਿਆਂ 'ਚ ਤੁਰਦਾ ਜਾਨਵਰ ਜੇ ਤੋਰੀਏ ਤਾਂ।
ਠੀਕ ਹੈ ਜੀ।
ਜਿਵੇਂ ਮੱਠੀ ਅੱਗ ਨਾਲ ਚੰਗੀ ਦਾਰੂ ਨਿਕਲਦੀ ਹੈ, ਨਿੱਘੀ ਸਵਾਰੀ ਨਾਲ ਜਾਨਵਰ ਤੁਰਦਾ।
ਹਾਂਜੀ।
ਕਈ ਜਾਨਵਰਾਂ ਨੂੰ ਪਾਸ਼ਟੀ ਪੈ ਜਾਂਦੀ, ਉਹ ਚੜ੍ਹਾਉਣ ਲੱਗੇ ਡੇਗ ਦਿੰਦੇ ਆ, ਈਂ ਕਰਨ ਲੱਗ ਜਾਂਦੀਆਂ ਘੋੜੀਆਂ, ਉਹ ਫਿਰ ਬੇਕਾਰ ਹੋ ਜਾਂਦੀਆਂ।
ਹਾਂਜੀ। ਬਿਲਕੁਲ।
ਇਹ ਤਾਂ ਹੌਲੀ ਹੌਲੀ, ਜਿੰਨਾ ਘੋੜਾ ਪਿਆਰ ਨੂੰ ਮੰਨਦਾ, ਓਨਾ ਘੂਰ ਨੂੰ ਨਹੀਂ ਮੰਨਦਾ।
ਹਾਂਜੀ।
ਪਿਆਰ ਨਾਲ ਚੜ੍ਹੋ, ਹੌਲੀ ਹੌਲੀ ਇੱਧਰ ਲੈ ਗਏ, ਇੱਧਰ ਲੈ ਗਏ, ਫਿਰ ਜਾਨਵਰ ਤੁਰਿਆ ਆਉਂਦਾ ਹੌਲੀ ਹੌਲੀ।
ਸਹੀ ਹੈ ਜੀ।
ਇੱਕੋ ਦਿਨ ਨਹੀਂ ਜੇ ਆਖੀਏ ਜਾਂ 5-7 ਦਿਨ 'ਚ ਵੀ ਤੁਰਿਆ ਆਊਗਾ।
ਹਾਂਜੀ।
ਆ ਵੀ ਉਹ ਤਾਂ ਫਿਰ ਉਹਨਾਂ ਨੇ ਇੱਕ ਬਿਜ਼ਨਸ ਦੇ ਤੌਰ ਤੇ ਵੀ ਕੀਰਾਂ ਦੱਸਤਾ ਤੁਹਾਨੂੰ ਵੀ ਆਏ ਆ, ਬਸ ਤੋਰੀ ਚੱਲਿਓ, ਇਹਨੂੰ ਤੋਰ ਲਓਗੇ ਤੁਸੀਂ ਆਪੇ ਹੌਲੀ ਹੌਲੀ।
ਹਾਂ ਹਾਂ ਹਾਂਜੀ।
ਸਹੀ ਗੱਲ ਹੈ ਜੀ। ਹਰ ਇੱਕ ਬੰਦੇ ਦਾ ਵੱਸ ਦੀ ਗੱਲ ਨਹੀਂ ਜੀ ਇਹਨੂੰ ਜਾਨਵਰ ਨੂੰ ਕਾਬੂ ਕਰਨਾ ਵੀ।
ਹਾਂ ਜੀ, ਕਈ ਘੋੜੇ ਬਹੁਤ ਵੈੜੇ ਹੁੰਦੇ, ਕਈ ਘੋੜੇ ਸਿਆਣਿਆਂ ਦੇ ghoda ਤੇ ਕੀੜਾ ਤੋੜ ਕੇ ਸੁੱਟਣੇ ਪੈਂਦੇ, ਜੇ ghoda ਚੱਬਾ ਮਾਰੇ ਪੱਟਦਾ ਨਹੀਂ ਮੂੰਹ।
ਅੱਛਾ ਜੀ।
ਹਾਂ,
ਇਹ ਜੇ ਤੁਹਾਡੇ ਕੋਲੇ ਵੀ ਆਏ ਹੋਣੇ ਜਾਨਵਰ ਜੀ?
ਮੇਰੇ ਕੋਲੇ ਆਏ ਜੀ, ਮੈਂ ਸਿੱਧੇ ਕੀਤੇ।
ਫਿਰ ਕੀਤੇ ਸਿੱਧੇ?
ਮੈਂ ਇੱਕ ਘੋੜੀ ਹਲ ਜੋੜੀ।
ਅੱਛਾ ਜੀ।
ਹਾਂ,
ਠੀਕ ਹੈ।
ਅਸੀਂ ਘੋੜੀਆਂ ਲਈ ਆਏ ਗਏ ਜੀ ਤੇ ਬਾਜੇ ਖਾਨੇ ਕੋਲ ਇੱਕ ਬੁੜਾ ਆਵਾਜ਼ਾਂ ਮਾਰੇ, ਉਹ ਜਵਾਨੋ ਖੜ੍ਹੇ ਹੋ, ਖੜ੍ਹੇ ਹੋ। ਮਾਂ ਬਾਬਾ ਜੀ ਦੱਸੋ ਕੀ ਗੱਲ ਹੈ?
ਹਾਂਜੀ। ਹਾਂਜੀ।
ਵੇਖ ਕੇ ਘੋੜੀਆਂ ਲਿੱਸੀਆਂ ਸੀ।
ਹਾਂ।
ਆਂਦਾ ਵੀ ਇਹਦੇ 'ਚ ਤਾਂ ਕੋਈ ਜਾਨਵਰ ਹੈ ਨਹੀਂ। ਮੈਂ ਬਾਬਾ ਜੀ ਕਿਹੋ ਜਿਹੀ ਭਾਲਦੇ? ਆਂਦਾ ਵੀ ਇਹ ਸਾਡੇ ਆ ਕੁੜੀ ਦਾ ਵਿਆਹ ਤੇ ਮੋਹਰੀ ਨੂੰ ਘੋੜੀ ਦੇਣੀ ਆ, ਕੋਈ ਚੰਗਾ ਜਾਨਵਰ ਹੁੰਦਾ ਤਾਂ ਸੌਦਾ ਕਰਦੇ।
ਹਾਂਜੀ। ਹੂੰ।
ਮੈਂ ਬਾਬਾ ਜੀ ਇੱਕ ਘੋੜੀ ਪਿੰਡ ਖੜ੍ਹੀ ਹੈ ਤੇ ਵੇਖ ਲਿਓ। ਆਂਦਾ ਕਿਹੜਾ ਪਿੰਡ ਆ? ਮੈਂ ਜੀ ਰਾਜਿਆਣਾ। ਤੜਕੇ ਹੀ ਬਜ਼ੁਰਗ ਆ ਗਏ ਜੀ ਪਹਿਲੀ ਬੱਸ।
ਅੱਛਾ ਜੀ।
ਅਸੀਂ ਚਾਹ ਪੀਣ ਲੱਗੇ, ਚਾਹ ਪੀਤੀ ਪੂਤੀ। ਬਜ਼ੁਰਗਾਂ ਦੇ ਲਈ ਵੀ ਕੀ ਮੁੱਲ ਹੈ? ਮਾਂ ਜੀ 2400 ਰੁਪਈਆ।
ਅੱਛਾ ਜੀ।
ਆਂਦਾ ਵੀ ਜਵਾਨਾ ਚੜ੍ਹ ਕੇ ਵਿਖਾ। ਮੈਂ ਜਦੋਂ ਕੰਡਿਆਲਾ ਚੱਕਿਆ ਜੀ, ਉਹਨੇ ਪਹਿਲਾਂ ਹੀ ਕੰਨ ਬਾਈ ਖੋਲ੍ਹਤੀ, ਦਲੱਤੇ ਚਲਾਉਣ ਲੱਗ ਗਈ।
ਹਾਂ।
ਉਹ ਆਂਦਾ ਵੀ ਜਵਾਨਾ ਇਹ ਤਾਂ ਪਹਿਲਾਂ ਹੀ ਕੰਮ ਕਰ ਦੂ, ਇਹ ਤਾਂ ਮੇਰੇ ਬੇਕਾਰ ਆ ਫੱਟ ਨੇ।
ਅੱਛਾ ਜੀ।
ਮੈਂ ਸੀਰੀ ਨੂੰ ਆਖਿਆ ਵੀ ਗੱਡਾ ਜੋੜ, ਬੋਤੀ ਵੀ ਫੜ ਲਾ ਤੇ ਘੋੜੀ ਮੈਂ ਫੜਦਾ।
ਹਾਂ। ਹਾਂ।
ਅਸੀਂ ਖੇਤ ਜੀ ਲੈ ਗਏ, ਜਾ ਕੇ ਇੱਕ ਗੇੜਾ ਹਲ ਦਾ ਲਿਆਂਦਾ, ਲੋਹੇ ਦੇ ਹਲ ਹੁੰਦੇ ਸੀ ਉਦੋਂ।
ਹਾਂਜੀ।
ਤੇ ਮੈਂ ਆਖਿਆ ਬਲਦ ਤੇ ਛੱਡ ਦੇ ਤੇ ਘੋੜੀ ਲਿਆ ਤੇ ਦੁਪੱਟਾ ਜਿਹਾ ਲਾਹ ਸਿਰ ਤੋਂ।
ਹਾਂ।
ਆਂਦਾ ਇਹ ਕੀ ਕਰਨਾ ਚੌਧਰੀ? ਮੈਂ ਕਿਹਾ ਯਾਰ ਇਹ ਵੀ ਆਪਾਂ ਨੰਦਣੀ ਪਾ ਕੇ ਤੇ ਤੈਨੂੰ ਮੈਂ ਫੜਾਉਣਾ।
ਹਾਂ।
ਤੇ ਜਦੋਂ ਨੇੜੇ ਆਇਆ ਤੇ ਮੈਂ ਜੀ ਉਹਦੇ ਗੁੱਟ ਨੂੰ ਰੱਸਾ ਬੰਨ੍ਹਤਾ।
ਹਾਂਜੀ।
ਉਹ ਚੌਧਰੀ ਇਹ, ਮੈਂ ਕਿਹਾ ਯਾਰ ਮੇਰੇ ਚਿੱਤ 'ਚ ਵੀ ਘੋੜੀ ਜੇ ਡਰ ਗਈ, ਹਲ ਪੰਜਾਲੀ ਖਿੱਚ ਕੇ ਪਿੰਡ 'ਚ ਨਾ ਵੜ ਜੇ, ਭੱਜ ਜੇ।
<laughs> ਅੱਛਾ ਜੀ।
ਮੈਂ ਮਗਰ ਲੱਗ ਗਿਆ ਜੀ, ਹਲ ਅਸੀਂ ਕਿੱਲਾ ਲੋਹੇ ਦੇ ਹਲ ਨਾਲ ਵਾਹਿਆ ਬੋਤੀ ਤੇ ਘੋੜੀ ਨਾਲ।
ਠੀਕ ਹੈ।
ਮੈਂ ਕਿਹਾ ਵੀ ਬੋਤੀ ਉਹ ਬੁਹਾ ਦੇ ਤੇ ਉਹ ਚੱਕ ਲਿਆ ਭਾਈ ਸੁਹਾਗੇ ਤੇ ਬੀਂਡੀ ਚੱਕ ਲਿਆ।
ਹਾਂਜੀ।
ਮੈਂ ਉਹਨੂੰ ਸੁਹਾਗੀ 'ਤੇ ਚੜ੍ਹਾ ਲਿਆ। ਮੈਂ ਲੱਤਾਂ ਮਾਰੀਆਂ ਤਾਂ ਇਹਦੇ ਮਾਰੂ, ਮੈਂ ਮੂਹਰੋਂ ਬਾਲ ਫੜ ਲਈ।
ਹੂੰ। <laughs>
ਤੇ ਪਰ ਉਹ ਨਾਮ ਐਸੀ ਤੁਰੀ, ਫੁੜਕੜੇ ਮਾਰੇ।
ਹਾਂਜੀ। ਠੀਕ ਹੈ।
ਕਿੱਲਾ ਸੁਹਾਗ ਕੇ ਅਸੀਂ ਛੱਡਤੀ। ਮੈਂ ਵੱਢ ਪੱਠੇ ਚੱਲ ਗਏ।
ਹਾਂਜੀ।
ਦੂਜੇ ਦਿਨ ਜੀ ਦੂਜੇ ਪਾਸੇ ਜੋੜ ਲਈਆਂ। ਮੈਂ ਕਿਹਾ ਬੋਤੀ ਤੇ ਘੋੜੀ ਲਈ ਚੱਲ, ਗੱਡਾ ਊਂ ਜੋੜੀ ਚੱਲ ਬਲਦ।
ਹਾਂਜੀ।
ਉਹ ਸੜਕ ਦੇ ਨਾਲ ਰੋਡਿਆਂ ਵਾਲੇ ਐ ਲੰਘਦੇ ਬਾਗ ਵਾਲੇ ਨੂੰ ਰਾਸਿਆਂ ਇਹ ਮਾਂ ਵੀ ਇਹ ਦਰਾਣੀ ਜਠਾਣੀ ਐ, ਲੜਦੀਆਂ ਸੀਗੀਆਂ।
ਅੱਛਾ ਜੀ।
ਮੈਂ 1.5 ਕਿੱਲਾ ਵਾਹ ਕੇ ਛੱਡੀ ਜੀ।
ਠੀਕ ਹੈ।
ਫਿਰ ਮੇਰੇ ਕੋਲੇ ਬਲੈਕ ਹੀ ਗਏ ਖੋਸਿਆਂ ਦੇ, ਉਹਨਾਂ ਨੂੰ 1600 ਦੀ ਵੇਚੀ ਮੈਂ।
ਹਾਂਜੀ।
ਉਦੋਂ ਘੋੜਿਆਂ ਦਾ ਆਹੀ ਮੁੱਲ ਹੁੰਦਾ ਸੀ।
ਠੀਕ ਹੈ। ਇਹ ਮੁੱਲ ਤਾਂ ਕੁਛ ਕੁ ਸਾਲਾਂ ਦਾ ਹੀ ਵਧਿਆ ਜੀ, ਹੈ ਨਾ?
ਹੁਣੇ ਵਧਿਆ ਜੀ 5-4 ਸਾਲ 'ਚ।
ਅੱਛਾ ਜੀ।
ਉਦੋਂ ਪਹਿਲਾਂ ਜਾਇਜ਼ ਹੀ ਸੀ ਸਾਰਾ?
ਜਾਇਜ਼।
ਠੀਕ ਹੈ। ਤੇ ਫੀਸ ਵੀ ਉਹ ਤਾਂ ਫਿਰ ਬਹੁਤ ਘੱਟ ਹੁੰਦੀ ਹੋਊਗੀ?
ਉਦੋਂ ਜੀ 40-50 ਰੁਪਏ।
ਅੱਛਾ ਜੀ।
ਹਾਂਜੀ, ਬਸ ਇੰਨੇ ਹੁੰਦੇ।
ਠੀਕ ਹੈ, ਠੀਕ ਹੈ। ਉਦੋਂ ਹਰ ਇੱਕ ਬੰਦੇ ਦੇ ਯਾਨੀ ਕਿ ਪਹੁੰਚ ਸੀਗਾ ਇਹ। ਉਦੋਂ ਫਿਰ ਜਿਵੇਂ ਚੰਗੀ ਨਸਲ ਦੀ ਮੱਝ ਦਾ ਤੇ ਘੋੜੀ ਦੇ ਮੁੱਲ ਦਾ ਕਿੰਨਾ ਕੁ ਫਰਕ ਹੁੰਦਾ ਸੀ ਜੀ?
ਮੱਝ ਜਦੋਂ ਫਲੱਡ ਆਇਆ ਆਪਣੇ 800-900 ਹੁੰਦਾ ਸੀ ਚੰਗੀ ਮੱਝ, ਜਿਹੜੀ ਚੰਗੀ, ਜਿਹੜੀ ਅੱਜ 3 ਲੱਖ ਦੀ, 4 ਲੱਖ ਦੀ।
ਹਾਂਜੀ। ਤੇ ਘੋੜੀ ਨਾਲੋਂ ਕਿੰਨਾ ਕੁ ਫਰਕ ਸੀ ਉਦੋਂ ਫਿਰ?
ਘੋੜੀ ਨਾਲੋਂ ਤਾਂ ਜੀ ਕੋਈ ਫਰਕ ਸੀਗਾ। ਘੋੜੀ ਵੀ ਇੰਨੇ ਕੁ ਨੂੰ ਚੰਗੀ ਘੋੜੀ ਆਉਂਦੀ, ਚੰਗੀ 500, 600 ਦੀ ਵਧੀਆ ਘੋੜੀ।
ਯਾਨੀ ਕਿ ਸੇਮ ਜਿਹਾ ਹੀ ਸੀਗਾ ਕੰਮ।
ਸੇਮ ਸੀਗਾ।
ਹੁਣ ਯਾਨੀ ਕਿ ਵੀ ਫਰਕ ਬਾਹਲਾ ਪੈ ਗਿਆ ਮੱਝਾਂ ਦੇ ਨਾਲੋਂ ਜੇ ਵੇਖਿਆ ਜਾਵੇ।
ਹੁਣ ਤਾਂ ਜੀ ਕੰਨ ਸੁਣੀ ਦੇ, ਮੈਂ ਤਾਂ ਹੁਣ ਵੇਖ ਕੇ ਹੈਰਾਨ ਰਹਿੰਦਾ। 2.5-2.5 ਲੱਖ।
ਹਾਂਜੀ।
ਮਲਾਈ ਆ।
ਸਹੀ ਗੱਲ ਆ ਜੀ। ਤੇ ਬਾਪੂ ਜੀ, ਤੁਸੀਂ ਤਾਂ ਹੈਰਾਨਗੀ ਫਿਰ ਤੁਸੀਂ ਮੰਨਦੇ ਆ, ਜਿਹੜੇ ਆਮ ਬੰਦਾ ਉਹ ਤਾਂ ਕੀ ਸੋਚਦਾ ਹੋਊਗਾ, ਤੁਸੀਂ ਤਾਂ ਨਾਲੇ ਇਸ ਕੰਮ ਦੇ ਵਿੱਚ ਹੋ, ਤੁਸੀਂ ਖੁਦ ਕਹਿੰਦੇ ਹੋ ਕਿ ਵੀ ਇਹ ਤਾਂ
ਸ੍ਰੀਮਾਨ ਜੀ, ਹੁਣ ਅੱਧੇ ਤਾਂ ਮੈਨੂੰ ਹੁਣ ਵੀ ਆ ਜਿਹੜਾ ਮੈਂ ਬੋਲਿਆ ਗਾਲਾਂ ਕੱਢਣਗੇ ਵੀ ਇਹ ਟੋਕੀ ਜਾਂਦਾ ਸਾਨੂੰ। ਕੱਢਣਗੇ ਕਿ ਨਹੀਂ?
ਬਿਲਕੁਲ ਜੀ, ਬਿਲਕੁਲ।
ਬਸ ਇਉਂ ਆ ਵੀ ਹੁਣ ਬੋਲਣ 'ਚ ਓਨਾ ਫਾਇਦਾ ਨਹੀਂ।
ਸਹੀ ਗੱਲ ਆ ਜੀ, ਇਹ ਗੱਲ ਹੈ, ਵਾਕਈ ਗੱਲ ਤੁਹਾਡੀ ਕਰੋੜ ਰੁਪਈਏ ਦੀ ਹੈ।
ਸ਼ੌਂਕ ਆਪਦਾ ਪੂਰਾ ਕਰ ਲਓ ਜਿਵੇਂ ਹੁੰਦਾ।
ਹਾਂਜੀ।
ਪਰ ਕਿਸੇ ਨੂੰ ਆਖਣ ਦਾ ਤੇ ਗੱਲ ਕਰਨ ਦਾ ਟਾਈਮ ਨਹੀਂ।
ਅੱਜ ਤਾਂ ਵਾਹਵਾ ਲੰਮੀਆਂ ਗੱਲਾਂ ਹੋ ਗਈਆਂ ਵਾ, ਫੇਰ ਕਿਸੇ ਦਿਨ ਬਾਪੂ ਕੋਲੇ ਬੈਠਾਂਗੇ ਦੁਬਾਰਾ, ਕੁਛ ਹੋਰ ਨਵਾਂ ਲੈ ਕੇ ਆਵਾਂਗੇ ਬਾਪੂ ਕੋਲੋਂ। ਪਹਿਲਾਂ ਬਾਪੂ ਕੋਲੇ ਅੱਜ ਮੈਂ ਮਿਲਿਆ ਵੀ ਪਹਿਲੀ ਵਾਰ ਆ ਤੇ ਬਾਪੂ ਨਾਲ ਖੁੱਲ੍ਹ ਕੇ ਵੈਸੇ ਗੱਲਾਂ ਵੀ ਨਹੀਂ ਹੋਈਆਂ ਬਿਨਾਂ ਕੈਮਰੇ ਤੋਂ। ਫਿਰ ਬੈਠਾਂਗੇ ਕਿਸੇ ਦਿਨ, ਫੇਰ ਬੰਦਾ ਹੋਰ ਥੋੜ੍ਹਾ ਜਿਹਾ ਚੰਗੀ ਤਰੀਕੇ ਨਾਲ ਗੱਲਬਾਤ ਕਰ ਲੈਂਦਾ। ਬਾਪੂ, ਬਹੁਤ ਧੰਨਵਾਦ, ਤੁਸੀਂ ਟਾਈਮ ਦਿੱਤਾ, ਸਪੈਸ਼ਲ ਆਏ ਹੋ ਤੁਸੀਂ।
ਉਹ ਵੇਖੋ ਭਾਈ, ਨੇਮ ਨਾਲੋਂ ਪ੍ਰੇਮ ਚੰਗਾ, ਜਾਤ ਨਾਲੋਂ ਦਇਆ ਚੰਗੀ, ਪ੍ਰੇਮ ਨਾਲੋਂ ਇਦੋਂ ਉੱਤੇ ਕੀ ਹੈ? ਤੁਸੀਂ ਕਿੰਨੀ ਇੱਜ਼ਤ ਕੀਤੀ ਹੈ, ਪਿਆਰ ਕਰਦੇ ਆ।
ਨਹੀਂ, ਧੰਨਵਾਦ ਜੀ, ਧੰਨਵਾਦ। ਤੁਸੀਂ ਇਸ ਚੀਜ਼ ਦੇ ਹੱਕਦਾਰ ਹੋ। ਤੁਸੀਂ ਬਹੁਤ ਲੰਮਾ ਟਾਈਮ ਇਸ ਚੀਜ਼ ਦੇ ਵਿੱਚ ਯਾਨੀ ਕਿ ਸੰਘਰਸ਼ ਕੀਤਾ ਕਰਕੇ ਤਾਂ ਅੱਜ ਤੁਸੀਂ ਇਸ ਮੁਕਾਮ 'ਤੇ ਹੈਗੇ ਹੋ। ਤੇ ਹਰ ਇੱਕ ਬੰਦਾ ਮੇਰੇ ਹਿਸਾਬ ਨਾਲ ਵੀ ਇਸ ਲਾਈਨ ਦਾ ਹਰ ਇੱਕ ਬੰਦਾ ਸਤਿਕਾਰ ਕਰਦਾ ਤੁਹਾਡਾ।
ਗੱਲ ਇਉਂ ਆ ਬਸ, ਮਨ ਬਹੁਤ ਕਰਦਾ ਐਂ ਕਰੀਏ, ਐਂ ਕਰੀਏ, ਪਰ ਕਈ ਵਾਰਾਂ ਹੁਣ ਜ਼ਮਾਨਾ ਵੇਖ ਕੇ ਡਰੀਦਾ।
ਹਾਂਜੀ, ਨਹੀਂ, ਬਹੁਤ ਧੰਨਵਾਦ ਬਾਪੂ, ਆਪਾਂ ਫੇਰ ਕਿਸੇ ਦਿਨ ਬੈਠਦੇ ਹਾਂ ਫੇਰ ਇੱਕ ਵਾਰ। ਹਾਂਜੀ। ਤੇ ਧੰਨਵਾਦ ਬਾਈ ਹਰਪ੍ਰੀਤ ਦਾ, ਜਿਹਨੇ ਬਾਪੂ ਨਾਲ ਮਿਲਾਇਆ ਅੱਜ। ਧੰਨਵਾਦ ਸੱਜਣੋ ਸਾਰਿਆਂ ਨੂੰ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ, ਸਤਿ ਸ੍ਰੀ ਅਕਾਲ।